ਦੁੱਕੀ ਤਿੱਕੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਹਾਂ, ਸਰਪੰਚ ਬਣ ਜਾਂਗੇ। ਦੇਖਿਆ ਸਹੀ, ਖਾਵਾਂਗੇ ਗਰੈਂਡਾ ਮੰਗਾ ਮੰਗਾ ਭਗਵੰਤ ਮਾਨ ਤੋਂ, ਬਣ ਜਾਂਗੇ ਸਰਪੰਚ। ਹੁਣ ਉਹ ਜਿਹੜੇ ਨਾਲ ਕਾਗਜ਼ ਭਰਨ ਨੂੰ ਫਿਰਦੇ ਆ, ਉਹਨਾਂ ਦੀ ਤਾਂ ਮਚਾ ਦਿਆਂਗੇ ਕਾਲਜੇ। ਦੇਖੀ ਤਾਂ ਸਹੀ, ਸ਼ਰੀਕਾਂ ਦੀ ਨੀਂਦ ਉੱਡ ਜੂ ਜਦੋਂ ਜਿੱਤ ਗਏ, ਬਣਾਂਗੇ ਸਰਪੰਚ। ਸਰਪੰਚ ਨਹੀਂ ਬਣ ਗਈ ਤੇ ਸਲਾਮਾ ਕਰਨਗੇ ਲੋਕ। ਉਹ ਬੈਠੀਆਂ, ਜਾ ਕੇ ਆਵਾਂ ਨਾ।
ਅੜੀ ਆਪਣੀ ਸਰਪੰਚ ਕੌਣ ਉੱਠਿਆ? ਤਾਈ ਕਿਵੇਂ ਫਿਰਦੀ ਨੀ ਬੋਲ ਜੇ ਮਾਰਦੀ।
ਇਹ ਕਿਵੇਂ ਕਮਲਿਆਂ ਵਾਂਗੂ ਬਾਜਾਂ ਆਈਆਂ ਮਾਰੀ ਜਾਂਦੀ ਆ?
ਪਤਾ ਨਹੀਂ ਕਿਵੇਂ ਬੋਲੀ ਜਾਂਦੀ ਆ, ਕਰੀ ਜਾਂਦੀ ਆ। ਨੀ ਕਿੱਥੇ ਆਉਂਗੀਆਂ, ਕਿੱਥੇ ਬੈਠੀਆਂ? ਆ ਜਾ ਆ ਜਾ ਤਾਈ ਨੰਗਿਆ।
ਹਾਂ ਬਿੱਲੇ, ਆ ਗਈ ਆ ਗਈ। ਵੋਟਾਂ ਪਾਏ ਤੇ ਤਾਈ ਨੂੰ ਹੁਣ ਦੁਬਾਰੇ।
ਫੇਰ ਆ ਗਈ ਨੀ ਇਹ ਤਾਂ।
ਦੁਬਾਰੇ?
ਆਹੋ, ਦੁਬਾਰੇ ਸਰਪੰਚ ਨਹੀਂ ਬਣ ਗਈ ਹੁਣ ਮੈਂ। ਦੁਬਾਰੇ ਕਾਗਜ਼ ਭਰਾਤੇ ਮੇਰੇ ਪਿੰਡ ਨੇ, ਕਹਿੰਦੇ ਤੂੰ ਸਰਪੰਚ ਨਹੀਂ ਬਹੁਤ ਵਧੀਆ।
ਅੱਛਾ ਨਾ ਵਧੀਆ ਬਣ ਕੇ ਕੀਤਾ ਕੀ ਹੈ ਪਹਿਲਾਂ ਤਾਂ?
ਹਾਂ, ਉਹ ਕਿਤੇ ਤੁਹਾਡਾ ਕੰਮ ਮਾੜਾ ਮੋਟਾ ਰਹਿ ਗਿਆ, ਹੁਣ ਸਾਰਾ ਪਿੰਡ ਦਾ ਕਾਗਜ਼ ਭਰਾ ਕੇ ਆਇਆ ਮੇਰੇ ਨਾਲ।
ਪਿਛਲੀ ਵਾਰੀ ਤਾਂ ਤੂੰ ਸਰਬਸੰਮਤੀ ਨਾਲ ਬਣ ਗਈ, ਐਤਕੀ ਤੈਨੂੰ ਕਿਹਨੇ ਬਣਾਤਾ?
ਅੱਛਾ
ਉਹ ਸਾਰਾ ਪਿੰਡ ਗਿਆ ਸੀ ਮੇਰੇ ਨਾਲ ਕਾਗਜ਼ ਭਰਨ।
ਦੇਖ ਤਾਈ, ਪਿੰਡ ਨੇ ਤੇਰੇ ਕਾਗਜ਼ ਭਰਾ ਤੇ ਗੱਲ ਕਰ, ਪਿੰਡ ਤੈਨੂੰ ਵੋਟਾਂ ਨਹੀਂ ਪਾਉਂਦਾ ਹੁਣ, ਤੂੰ ਇੰਨੀ ਗੱਲ ਯਾਦ ਰੱਖੀ।
ਹਾਂ,
ਆਹ ਦੇਖ ਲਾ, ਸਾਰੀਆਂ ਗਲੀਆਂ ਪੱਕੀਆਂ ਕਰਤੀਆਂ, ਸਾਡੀ ਗਲੀ ਕੱਚੀ ਪਈ ਐ।
ਇੱਕ ਸੋਡੀ ਗਲੀ ਕੱਚੀ ਰਹਿ ਗਈ, ਸਾਰੇ ਪਿੰਡ ਚ ਲੋਕਟ ਲੱਗ ਗਈ, ਇੰਨੀ ਗ੍ਰੈਂਡ ਆਈ ਪਈ ਐ।
ਫਿਰ ਜੇ ਸਾਰੇ ਪਿੰਡ 'ਚ ਲੋਕੇਟ ਲੱਗ ਗਈ ਨਾ, ਸਾਰੇ ਪਿੰਡ ਤੋਂ ਹੀ ਵੋਟਾਂ ਲੈ ਲਾ, ਸਾਥੋਂ ਕਾਹਤੋਂ ਮੰਗਣਾ ਈ ਐ?
ਓਹੋ, ਤੇਰੀ ਤਾਂ ਹੁਣ ਉਦੋਂ ਵੀ ਵਧੀਆ ਸੋਹਣੀ ਬਣਾ ਦੂੰ ਸਾਰੇ ਪਿੰਡਾਂ ਨੂੰ ਗਲੀਆਂ।
ਐਂ ਕਰੀ, ਜਿੱਦੇ ਸਾਡੀ ਗਲੀ ਬਣ ਗਈ ਨਾ, ਉਦੋਂ ਅਸੀਂ ਤੈਨੂੰ ਵੋਟਾਂ ਪਾ ਦਿਆਂਗੇ।
ਹਾਂ,
ਨਾਲੇ ਤਾਈ ਗੱਲ ਸੁਣ, ਕਿਸੇ ਨੌਜਵਾਨ ਨੂੰ ਬਣ
ਹਾਂ
ਉਹ ਨਹੀਂ ਪੁੱਤ, ਐ ਨਾ ਤੁਸੀਂ ਗੁੱਸਾ ਕਰਿਆ ਕਰੋ।
ਜਾਣ ਦੇ। ਤੂੰ ਆਪ ਹੀ ਮੂਹਰੇ ਰਹਿਨੀ ਆ ਸਰਪੰਚੀਆਂ ਨੂੰ, ਇੰਨੇ ਸਾਲ ਤਾਂ ਹੋ ਗਏ ਹੁਣ ਤੈਨੂੰ।
ਐਤਕੀ
ਉਹ ਨੌਜਵਾਨਾਂ ਨੂੰ ਇੰਨਾ ਹਿਸਾਬ ਨਹੀਂ ਹੁੰਦਾ ਜਿੰਨਾ ਬੁੱਢੇ ਬੰਦੇ ਨੂੰ ਹਿਸਾਬ ਹੁੰਦਾ,
ਅੱਛਾ
ਅੱਛਾ ਆਹੋ, ਮੈਂ ਤੈਨੂੰ ਦੱਸਾਂ, ਜਿਹੜੇ ਤਾਂ ਨੌਜਵਾਨ ਐ ਉਹ ਤਾਂ ਪਿੰਡ ਦਾ ਵਿਕਾਸ ਕਰਨਗੇ, ਉਹ ਤਾਂ ਪਿੰਡ 'ਚ ਲਾਉਣਗੇ ਪੈਸਾ।
ਵੱਡੇ ਬੰਦੇ ਨੂੰ ਪਤਾ ਹੁੰਦਾ ਸਾਰੀਆਂ ਗੱਲਾਂ ਦਾ।
ਜਿਹੜੇ ਬੁੜੇ ਹੁੰਦੇ ਆ ਉਹ ਹੜੱਪਣ ਜਾਣਦੇ, ਖਾਣ ਜਾਣਦੇ ਆ। ਕੱਲਾ ਖਾਦਾ ਤੈਂ?
ਲੈ ਖਾਦਾ ਕੀ, ਮੈਂ ਸਾਰੇ ਪਿੰਡ 'ਚ ਤਾਂ ਗਲੀਆਂ ਬਣਾਤੀਆਂ, ਨਾਲੀਆਂ ਬਣਾਤੀਆਂ।
ਹਾਂ, ਮੈਂ ਜੇ ਖਾਦਾ ਨਹੀਂ, ਕੋਠੀਆਂ ਐਵੇਂ ਪਾਈ ਬੈਠੀਆਂ, ਦੋ ਮੰਜ਼ਲੀ ਕੋਠੀ।
ਲੈ ਦੋ ਮੰਜ਼ਿਲ ਕੋਠੀਆਂ ਘਰ ਘਰ ਹੀ ਪਈਆਂ, ਦੇਖ ਸਾਰਿਆਂ ਨੇ ਪਾ ਰੱਖੀਆਂ, ਤੇ ਮੈਂ
ਨਾ ਫਿਰ
ਨਾ ਐ ਦੱਸ ਤਾਈ, ਮੇਰੀ ਗੱਲ ਸੁਣ, ਕੈ ਪੜ੍ਹੀ ਆ ਤੂੰ?
ਬਾਲੀ ਫਿਰ ਕੀ ਹੋ ਗਿਆ? ਹਾਂ, ਪੜ੍ਹੀ ਆ ਮੈਂ, ਪੜ੍ਹਨ ਤੋਂ ਕੀ ਲੈਣਾ ਤੂੰ ਮੈਥੋਂ?
ਨਾ ਸਾਈਨ ਕਰਨੇ ਆਉਂਦੇ ਤੈਨੂੰ?
ਨਾ, ਮੈਨੂੰ ਤਾਂ ਆਉਂਦੇ ਨਹੀਂ ਸਾਈਨ ਕਰਨੇ।
ਫਿਰ ਹੁਣ ਨੀ ਤੂੰ ਬਣ ਸਕਦੀ ਸਰਪੰਚਣੀ, ਹੁਣ ਤਾਂ ਤੂੰ ਹੀ ਤੁਰੀ ਫਿਰਦੀ ਆ।
ਚੱਲ ਭਾਈ, ਐ ਤਾਂ ਵਿੱਚ ਵਿਰੋਧੀ ਹੁੰਦੇ ਹੀ ਆ। ਚੱਲ ਤੁਸੀਂ ਮੇਰੀਆਂ ਵਿਰੋਧਣ ਹੋ, ਚੱਲ ਤੁਹਾਡੀ ਗਲੀ ਨਹੀਂ ਬਣੀ ਭਾਈ, ਮੈਂ ਤਾਂ ਤੁਹਾਨੂੰ ਕਹਿੰਦੀ ਨਹੀਂ, ਮੈਂ ਤਾਂ ਪੈਰੀ ਹੱਥ ਲਾਉਣੀ ਆ, ਤੁਹਾਨੂੰ ਬੇਨਤੀ ਕਰਦੀ ਆ ਭਾਈ ਮੈਨੂੰ ਵੋਟ ਪਾਇਓ।
ਬਰੋਦਣਾ ਨਹੀਂ ਹੈਗੀਆਂ ਤੇਰੀਆਂ। ਆਹੋ, ਵੋਟਾਂ ਵੇਲੇ ਤਾਂ ਹਰੇਕ ਹੀ ਕਹਿੰਦਾ ਹੁੰਦਾ ਪੈਰੀਂ ਹੱਥ ਲਾ ਦੀ, ਤੁਹਾਡੇ ਮੂਹਰੇ ਹੱਥ ਬੰਨ੍ਹਦੇ ਆ, ਉਦੋਂ ਤਾਂ ਜਣਾ ਖਣਾ ਹੱਥ ਬੰਨਣ ਲੱਗ ਜਾਂਦਾ। ਵੋਟਾਂ ਦਾ ਨਾ ਕੰਮ ਨੂੰ ਪੈਂਦੀਆਂ ਹੁੰਦੀਆਂ। ਜੇ ਸਾਡੀ ਆ ਗਲੀ ਬਣਵਾ ਦਾਂਦੀ, ਤੇਰੀਆਂ ਵੋਟਾਂ ਪੱਕੀਆਂ ਸੀ, ਅਸੀਂ ਪਾ ਦਾਂਦੇ ਤੈਨੂੰ, ਜਿੱਤਦੀ ਹਾਰਦੀ।
ਨੀ ਹਰਪ੍ਰੀਤ, ਤੂੰ ਤਾਂ ਆਪ ਕਮਲ ਮਾਰਦੀ ਆ। ਕੱਲੀ ਗਲੀ ਨੂੰ ਤਾਂ ਨਹੀਂ ਆਪਾਂ ਵੋਟਾਂ ਪਾਉਣੀਆਂ, ਲੈ ਸਾਰੇ ਪਿੰਡ 'ਚ ਹੀ ਕੰਮ ਕਰਾਉਣੇ ਚਾਹੀਦੇ ਆ।
ਹਾਂ,
ਕੀਤਾ ਕੀ ਹੈ ਇਹਨਾਂ ਨੇ?
ਪਿੰਡ ਦੀਆਂ ਗਲੀਆਂ ਤਾਂ ਇਹ ਕਰਵਾਇਆ ਹੀ ਪੱਕੀਆਂ, ਗਲੀ ਤਾਂ ਆਪਣੀ ਛੱਡੀ ਐ।
ਕੱਲੀਆਂ ਕੱਲੀਆਂ ਗਲੀਆਂ ਹੀ ਕਰਵਾਈਆਂ, ਹੋਰ ਕੁਛ ਨਹੀਂ ਕਰਾਇਆ ਪੰਜ ਸਾਲਾਂ 'ਚ।
ਆਹੋ,
ਲੈ ਭਲਾ ਹੋਰ ਕੀ ਹੁੰਦਾ, ਜਾਂ ਨਾਲੀਆਂ ਹੁੰਦੀਆਂ ਜਾਂ ਗਲੀਆਂ ਹੁੰਦੀਆਂ ਸਰਪੰਚ ਕੋਲ, ਹੋਰ ਹੁਣ ਕੋਠੀਆਂ ਦਾ ਪਾਉਂਦਾ ਨਹੀਂ ਸਰਪੰਚ ਕਿਸੇ ਦੀਆਂ।
ਆਹੋ ਠੀਕ ਹੈ।
ਤੇ ਕਿਉਂ ਜਿਹੜੇ ਘਰਾਂ ਦੇ ਪੈਸੇ ਆਏ ਸੀ ਗਰੀਬਾਂ ਨੂੰ, ਉਹ ਕਿਹੜਾ ਦਿੱਤੇ, ਉਹ ਵੀ ਖਾ ਗਏ।
ਹਾਂ,
ਗਰੀਬਾਂ ਦੇ ਪੈਸੇ ਤਾਂ ਹੁਣ ਖਾਣੇ ਆ, ਉਹ ਤਾਂ ਫਿਰ ਹੁਣ ਸਰਪੰਚ ਕਾਹਦੀ ਖਾਤਰ ਬਣਦਾ? ਬੰਦਾ ਕੁਛ ਨਾ ਕੁਛ ਤਾਂ ਖਾਂਦਾ ਹੀ ਆ, ਪੈਸੇ ਲਾਉਂਦਾ ਹੈ।
ਅੱਛਾ ਨਾ ਸਰਪੰਚ ਖਾਨ ਖਾਤਰ ਦੇਖ ਲੈ ਨੀ, ਮੂੰਹ ਤੇ
ਲੈ
ਮੂੰਹ ਤੇ ਅੱਖੀ ਇੰਨੀ
ਮੰਨ ਗਈ ਨੀ।
ਬਈ ਖਾਂਦੇ ਆ ਸਰਪੰਚ ਵਿੱਚੋਂ ਫੇਰ ਬਣਦੇ ਆ, ਐਵੇਂ ਕੌਣ ਇੰਨਾ ਘਰ ਲਾਵੇ।
ਤਾਈ ਤੂੰ ਤਾਂ ਇਹੋ ਜਿਹਾ ਆਪਣਾ ਪਿੰਡ ਆ ਪਾਗਲ।
ਅੱਛਾ ਆ ਫਿਰ ਜਿਹੜੀ ਕੋਠੀ ਪਾਈ ਆ ਉਹ ਖਾ ਖਾ ਕੇ ਬਣਾਈ ਐ?
ਹਾਂ, ਉਹ ਤਾਂ ਵਿੱਚੋਂ ਹੀ ਬਚ ਜਾਂਦੀ ਹੁੰਦੀ
ਆਹੋ, ਗਰਾਂਡਾਂ ਤਾਂ ਹੀ ਖਾਧੀਆਂ।
ਚੱਲ ਕੋਈ ਨੀ ਤਾਈ, ਫਿਰ ਐਤਕੀ ਕਿਸੇ ਨੂੰ ਹੋਰ ਖਾ ਲੈਣ ਦੇ, ਤੇਰਾ ਢਿੱਡ ਨਹੀਂ ਭਰਿਆ ਹਜੇ।
ਐ।
ਦੇਖ ਸਰਪੰਚਣੀ ਜਿਹੜੀ ਬਣਨੀ ਸੀ ਤੂੰ ਬਣ ਗਈ, ਐਤਕੀ ਤਾਂ ਨਾ ਸਰਪੰਚਣੀ ਰਾਜਵੀਰ ਨੂੰ ਬਣਾਵਾਂਗੇ। ਰਾਜਵੀਰ ਖੜੀ ਹੋਣੀ, ਕਾਗਜ਼ ਭਰ ਕੇ ਆ।
ਨੀ ਹਰਪ੍ਰੀਤ, ਮੈਨੂੰ ਕਿੱਧਰ ਆ, ਮੈਂ ਕੀ ਕਰਨਾ ਸਰਪੰਚ ਨਹੀਂ ਬਣ ਕੇ।
ਲੈ ਨੀ ਤੂੰ ਪੜ੍ਹੀ ਲਿਖੀ ਐ ਤੂੰ ਭੈਣੇ, ਪਿੰਡ ਦਾ ਵਿਕਾਸ ਕਰੇਂਗੀ, ਪਿੰਡ ਬਾਰੇ ਸੋਚੇਂਗੀ, ਜਵਾਕਾਂ ਬਾਰੇ ਸੋਚੇਂਗੀ, ਨੌਕਰੀਆਂ ਦਵਾਏਂਗੀ, ਸੌ ਕੁਛ ਕਰਨਾ ਹੁੰਦਾ। ਤਾਈ ਅਨਪੜ੍ਹ ਨੂੰ ਕੀ ਪਤਾ ਹੁੰਦਾ, ਤੈਨੂੰ ਪਤਾ ਨਹੀਂ ਸੱਤਾ ਨਹੀਂ।
ਚੱਲ ਐ ਕਰੀ ਤਾਈ, ਫਿਰ ਤੂੰ ਮੈਨੂੰ ਵੋਟ ਪਾਈ ਐਤਕੀ।
ਲੈ ਪੁੱਤ, ਤੂੰ ਖੜੀ ਹੋਇਆ ਮੇਰੇ ਬਰੋਬਰ ਤਾਂ ਕੀ ਐ, ਮੈਂ ਤਾਂ ਖੜੀ ਹੈਗੀ ਹੀ ਐ। ਮੇਰੇ ਤਾਂ ਹੁਣ ਸਾਰੇ ਪਿੰਡ ਨੇ ਕਾਗਜ਼ ਭਰਤੇ, ਮੈਂ ਤਾਂ ਨਹੀਂ ਹੁਣ ਬਹਿੰਦੀ।
ਅੱਛਾ ਤੂੰ ਬਹਿੰਦੀ ਨਹੀਂ ਹੁਣ, ਬੈਠੇਂਗੀ ਤੂੰ ਉਦੋਂ ਜਿੱਦੇ ਹਰ ਗਈ।
ਹਾਂ ਚੱਲ ਫਿਰ ਉਹ ਤਾਂ ਦੋ ਮਲ ਘੁਲਦੇ ਇੱਕ ਢੈਂਦੇ ਹੀ ਹੁੰਦਾ, ਜਿਹੜਾ ਹੁਣ ਕੀ ਪਤਾ ਰਾਜਵੀਰ ਨੇ ਢਹਿਣਾ
ਹਾਂ ਆਹੋ, ਹੁਣ
ਅਸੀਂ ਤਾਂ ਐਵੇਂ ਹੀ ਘਰੇ ਬੈਠੇ ਕਰੀ
ਜਾਂ ਮੈਂ ਢਹਿਣਾ।
ਤਾਂ ਫੇਰ ਤੂੰ ਐ ਕਰ ਲਾ, ਹੁਣ ਤਾਂ ਤੂੰ ਢਹਿਣ ਨੂੰ ਤਿਆਰ ਹੋ ਜਾ, ਮੈਂ ਤੈਨੂੰ ਨਾ ਜਿੱਤਦੀ ਜੁੱਤਦੀ ਨਹੀਂ ਤੂੰ।
ਜਾਂਦੇ ਆ।
ਚੱਲ ਕੋਈ ਨੀ ਪੁੱਤ, ਇਹ ਤਾਂ ਹੁੰਦਾ ਹੀ ਆ ਵਿਰੋਧੀ।
ਹਾਂ ਚੱਲ ਤੂੰ ਜਾ ਕਰੇ।
ਚੰਗਾ, ਆਹੋ ਮੈਂ ਜਾਨੀ ਆ ਘਰੇ, ਤੇ ਉਹ ਭਾਈ ਮੈਂ ਬੇਨਤੀ ਹੈ ਮੈਨੂੰ ਵੋਟ ਜ਼ਰੂਰ ਪਾਇਓ।
ਦੇਖ ਲੈ ਲੈ
ਅੱਛਾ
ਹਾਂ
ਨਾ, ਕੋਈ ਨੀ ਤਾਈ, ਪਾਵਾਂਗੇ ਤੈਨੂੰ
ਵੋਟ
ਹਾਂ
ਵੀ ਵੋਟ।
ਚੱਲ ਕੋਈ ਨਹੀਂ ਤਾਈ, ਤੇਰਾ ਮਾਨ ਤਾਨ ਰੱਖਦੇ ਆਈ ਦਾ, ਤੇਰੀਆਂ ਵੋਟਾਂ ਪੱਕੀਆਂ ਤੈਨੂੰ ਪਾ ਦਿਆਂਗੇ ਜੇ ਰਾਜਵੀਰ ਨਾ ਉੱਠੀ।
ਆਹੋ, ਕੋਈ ਨੀ, ਰਾਜਵੀਰ ਉੱਠ ਖੜੀ, ਵੰਡ ਕੇ ਪਾ ਦੇ, ਇੱਕ ਤੂੰ ਮੈਨੂੰ ਪਾ ਦੀ, ਇੱਕ ਇਹਨੂੰ ਪਾ ਦੀ।
ਅੱਛਾ ਚੰਗਾ ਚੰਗਾ, ਚੱਲ ਠੀਕ ਆ ਫਿਰ ਵੰਡ ਕੇ ਪਾ ਦਿਆਂਗੇ।
ਆਹੋ, ਐ ਵੰਡ ਕੇ ਪਾ ਦਿਓ ਤਾਂ ਵੀ ਫਰਕ ਪੈ ਜਾਂਦਾ ਹੈ। ਆਹੋ, ਰਾਜਵੀਰ ਨੂੰ ਨਹੀਂ ਵੋਟ ਪੈਂਦੀ, ਰਾਜਵੀਰ ਨੂੰ ਤਾਂ ਮੈਂ ਚੱਕ ਦੂੰਗੀ, ਦੇਖ ਸਹੀ।
ਚੰਗਾ ਵਗ ਜਾ।
ਨੀ ਹਰਪ੍ਰੀਤ, ਮੇਰਾ ਨਾਂ ਕਿਉਂ ਲੈਤਾ ਤੂੰ ਵੀ ਰਾਈ ਵੀ ਰੁੱਠੂਗੀ ਸਰਪੰਚੀ ਚ?
ਲੈ ਫੇਰ ਕੀ ਹੁੰਦਾ, ਦੁਨੀਆ ਹੀ ਉੱਠਦੀ ਐ।
ਇਹ ਤਾਂ ਸਾਰੇ ਪਿੰਡ ਨੂੰ ਮਗਰ ਲਾਈ ਫਿਰਦੀ ਆ, ਮਾਰ ਕੇ ਗੱਪ ਸੜੱਪ, ਮੈਥੋਂ ਤਾਂ ਗੱਪ ਵੀ ਨਹੀਂ ਵੱਜਣਾ।
ਨੀ ਗੱਪ ਥੋੜੀ ਮਾਰਨਾ, ਜੇ ਤੂੰ ਕੰਮ ਕਰੇਂਗੀ ਪਿੰਡ ਦੇ ਗਾਹਾਂ ਤਾਂ ਤੈਨੂੰ ਆਪੀ ਸਰਪੰਚਣੀ ਬਣਾ ਦੇਣਗੇ। ਉਹੀ ਗੱਲ, ਤੂੰ ਤਾਂ ਦੋ ਤਿੰਨ ਵਾਰੀ ਸਰਪੰਚਣੀ ਬਣ ਜਾਏਂਗੀ ਜੇ ਕੰਮ ਕਰੇਂਗੀ, ਇੱਕ ਵਾਰੀ ਤਾਂ ਛੱਡ।
ਹਰਪ੍ਰੀਤ, ਇਹ ਤਾਂ ਢੀਠ ਵਾਲੀ ਹੈ ਭੈਣੇ, ਇਹ ਨਹੀਂ ਪਿੱਛੇ ਹਟਦੀ।
ਲੈ ਕਾਗਜ਼ੀ ਭਰਿਆ ਨੇ, ਉਹ ਕੀ ਜਿੱਤ ਗਈ ਜਾਂ ਉਹਨੂੰ ਵੋਟਾਂ ਪੈ ਗਈਆਂ?
ਨਹੀਂ, ਇਹੋ ਜੀ ਦਾ ਪਤਾ ਹੀ ਨਹੀਂ ਹੁੰਦਾ, ਜਿਹੜੇ ਇੰਨੇ ਸਰਪੰਚੀ ਚ ਉਹੀ ਗੱਲ ਪੈਸੇ ਇਕੱਠੇ ਕੀਤੇ ਆ, ਹੁਣ ਵੰਡ ਦੂਗੀ ਲੋਕਾਂ ਨੂੰ।
ਲੈ ਵੰਡਣ ਨੂੰ ਤੁਹਾਡੇ ਕੁਛ ਹੈ ਨਹੀਂ, ਐ ਕਰੀ ਜਾਨੀ ਹੈਗੀ।
ਹਾਏ ਤਾਂ ਸਭ ਕੁਛ ਆ, ਫੇਰ ਵੀ ਤੈਨੂੰ ਪਤਾ ਹੀ ਹੈਗਾ, ਇਹਨੂੰ ਤਾਂ ਹੁਣ ਤਜਰਬਾ ਆ ਰਿਹਾ ਸਰਪੰਚੀ ਦਾ।
ਫੇਰ ਕੋਈ ਨਹੀਂ, ਜੇ ਇਹਨੂੰ ਤਜਰਬਾ ਰਿਹਾ, ਇਹਨੇ ਵੀ ਤਾਂ ਕਦੇ ਸਿੱਖੀ ਹੈ ਤਜਰਬਾ, ਆਪਾਂ ਸਿੱਖ ਲਾਂਗੇ ਐ ਤਾਂ।
ਸਿੱਧਰੀ ਤਾਂ ਹੈਗੀ ਆ। ਐਂ ਕਰਾਂਗੇ, ਮੇਰੀ ਗੱਲ ਸੁਣ, ਇਸੇ ਨੂੰ ਪੁੱਛ ਪੁੱਛ ਕੇ ਬਾਹਰ ਇਸੇ ਦੀ ਸਿੱਟੀ ਜਾਵਾਂਗੇ।
ਹਾਂ ਹਾਂ, ਇਸੇ ਨੂੰ ਪੁੱਛ ਲਿਆ ਕਰਾਂਗੇ ਵੀ ਤਾਈ ਵੋਟਾਂ ਤੇਰੀਆਂ।
ਆਹੋ ਹਾਂ,
ਉਹੀ ਗੱਲ, ਕਦੇ ਮੈਂ ਵਗ ਗਈ ਇਹਦੇ ਕੋਲੇ, ਕਦੇ ਤੇਰਾ ਬਾਈ ਵਗ ਗਿਆ, ਅਸੀਂ ਪੁੱਛਿਆ ਆਇਆ ਕਰਾਂਗੇ।
ਚੱਲ ਜੇ ਤੁਸੀਂ ਮਦਦ ਕਰੋਗੇ ਫੇਰ ਤਾਂ ਚੱਲ ਕੋਈ ਨਹੀਂ।
ਦੇਖ ਭੈਣੇ, ਅਸੀਂ ਤੇਰੇ ਨਾਲ ਖੜੇ ਆ। ਨੰਬਰ ਇੱਕ, ਪਹਿਲੇ ਨੰਬਰ ਤੇ ਸਾਡੀ ਗਲੀ ਪੱਕੀ ਕਰਨੀ ਹੋਊ, ਸਾਡੀ ਤਾਂ ਹੋਰ ਕੋਈ ਸ਼ਰਤ ਨਹੀਂ।
ਆਹੀ ਤਾਂ ਆਪਾਂ ਆਹੀ ਕੰਮ ਮਾਰੇ ਤਾਂ ਸਰਪੰਚ ਬਣਦੇ ਆ, ਆਪ ਨੂੰ ਸਰਪੰਚ ਬਣ ਕੇ ਆਪ ਨੂੰ ਗਲੀ ਪੱਕੀ ਕਰਨੀ ਪਊ ਆਪਦੀ।
ਹਾਂ ਆਹੋ, ਤੂੰ ਬਣ ਜਾ ਸਰਪੰਚਣੀ। ਆ ਤੁਹਾਡੇ ਬਾਹਰ ਚ ਵੀ ਇੱਟਾਂ ਲੱਗੀਆਂ ਹੈਗੀਆਂ, ਨਾਲੇ ਲੋਕਟ ਤੂੰ ਲਾ ਲਈ।
ਨਾ ਤਾਂ ਲੋਕ ਕਿਤੇ ਇੱਧਰ ਲੱਗੀ ਹੈ ਤੇ ਸਾਡੇ ਤਾਂ ਦੇਖ ਲੈ ਕੱਚਗੂਈ ਪਈ ਹੈ ਗਲੀ।
ਚਲਾਂ ਚੱਲ ਵੋਟਾਂ ਤਾਂ ਪੈਣ ਦੇ ਹਰਪ੍ਰੀਤ, ਦੇਖਦੇ ਆ।
ਹੈਂ, ਆ ਦੇਖ ਲੈ ਭੈਣੇ, ਜਦੋਂ ਉਹ ਉੱਥੋਂ ਦੀ ਆਉਂਦੀ ਹੈ ਨਾ ਸਾਡੀ ਗੱਡੀ ਜਾਂ ਮੋਟਰਸਾਈਕਲ, ਉਹ ਪਿੱਛੇ ਉੱਤਰ ਕੇ ਆਉਂਦੇ ਆ, ਤੁਰ ਕੇ ਆਉਂਦੇ ਆ, ਇੱਥੇ ਬੜਕਾਉਂਦੀ ਹੈ।
ਆਹੋ, ਏਡੇ ਏਡੇ ਟੋਏ ਪੈ ਰਹੇ ਨੇ।
ਖਾਤੇ ਪਏ ਪਏ ਐ, ਸਰਪੰਚਣੀ ਕਿਹਨੇ ਬਣਾਤੀ?
ਇਹਨਾਂ ਨੂੰ ਤਾਂ ਸ਼ਰਮ ਨਹੀਂ ਹੈਗੀ, ਵੋਟਾਂ ਪਤਾ ਨਹੀਂ ਕਿਹੜੇ ਮੂੰਹ ਮੰਗਣ ਆਉਂਦੇ ਆ ਇਸ ਗਲੀ 'ਚ।
ਲੈ ਵੋਟਾਂ ਮੰਗਣ ਵੇਲੇ ਤਾਂ ਤੁਰੀ ਪੈਣਾ, ਵੋਟਾਂ ਮੰਗਦਿਆਂ ਨੂੰ ਕੀ ਸੰਗ ਆਉਂਦੀ ਹੈਗੀ? ਵੋਟਾਂ ਵੇਲੇ ਆ ਕੇ ਐ ਕਹਿੰਦੇ ਆ ਵੀ ਕਿੰਨੀਆਂ ਮਰਜ਼ੀ ਉਹੀ ਗੱਲ ਮੰਗਾਂ ਰੱਖ ਦਿਓ, ਅਸੀਂ ਉਨੀਆਂ ਹੀ ਪੂਰੀਆਂ ਕਰਾਂਗੇ।
ਆਹੋ
ਸ਼ਰਤਾਂ ਤਾਂ ਉਹੀ ਗੱਲ ਵੀਹ ਕਹਿ ਦਿੰਦੇ ਆ, ਵੀਹ ਪੂਰੀਆਂ ਕਰ ਦਾਂਗੇ, ਕਰਨ ਵੇਲੇ ਇੱਕ ਨਹੀਂ ਕਰਦੇ।
ਸਹੀ ਗੱਲ ਆ ਤੇਰੀ।
ਹਾਂ,
ਚੱਲ ਦੇਖਦੇ ਆਂ ਵੀ ਕੀ ਬਣਦਾ, ਕਰਦੇ ਆਂ ਗੱਲ ਚਾਰ ਬੰਦੇ ਇਕੱਠੇ ਕਰਕੇ।
ਤੇਰੇ ਬਾਈ ਨਾਲ ਤੇਰੇ ਬਾਈ ਨਾਲ ਕਰਦੀ ਆ ਮੈਂ ਗੱਲ ਜਾ ਕੇ ਵੀ ਰਾਜਵੀਰ ਨੂੰ ਕਿਹਾ ਕਾਗਜ਼ ਭਰ ਦੇ, ਤੇ ਜੇ ਤੇ ਆਪਾਂ ਮਾੜਾ ਮੋਟਾ ਜਾ ਕੇ ਆਵਾਂਗੇ ਪਿੰਡ 'ਚ, ਪਿੰਡ ਦਾ ਮਾੜਾ ਮੋਟਾ ਐਂ ਲਵਾਂਗੇ ਪਤਾ ਸਤਾ ਕਿਸੇ ਤੋਂ ਵੀ ਸਰਪੰਚਣੀ ਰਾਜਵੀਰ ਨੂੰ ਉਠਾ ਦੇਗੀ, ਕੋਈ ਵੋਟ ਪਾਊਗਾ ਫੇਰ ਹੀ ਖੜੀ ਕਰਾਂਗੇ।
ਅੱਛਾ ਹੂੰ ਫਿਰ ਜੇ ਤਾਂ ਆਪਣੇ ਨਾਲ ਚਾਰ ਬੰਦੇ ਤੁਰ ਪਏ ਫਿਰ ਤਾਂ ਸਭ ਕੁਝ ਹੀ ਆ, ਤੇ ਜੇ ਕੋਈ ਨਾਲ ਨਾ ਤੁਰਿਆ ਭਾਈ ਫਿਰ ਦੇਖੀ ਜਾਊਗੀ।
ਨਾਲ ਕਿਉਂ ਨਹੀਂ ਤੁਰਨਗੇ? ਨਾਲੇ ਇੱਕ ਸਰਪੰਚ ਤਾਂ ਅਗਲਾ ਅੱਕਿਆ ਪਿਆ ਹੁੰਦਾ।
ਅੱਕਿਆ ਤਾਂ ਪਿਆ ਹੁਣ ਇਹ ਤਾਂ ਊਈਂ ਮੱਲੋ ਮੱਲੀ ਆਪ ਹੀ ਤੁਰੀ ਫਿਰਦੀ ਆ, ਬੰਦਾ ਤੇ ਇਹਦੇ ਨਾਲ ਇੱਕ ਨਹੀਂ ਹੈਗਾ।
ਫੇਰ ਕੀਤਾ ਕੀ ਇਹਨੇ? ਲੈ ਸਾਹਮਣੇ ਤਾਂ ਮੰਨ ਗਈ ਨਹੀਂ ਆਪਣੇ, ਕਹਿੰਦੀ ਮੈਂ ਤਾਂ ਖਾਦੇ ਆ ਪੈਸੇ, ਕਹਿੰਦੀ ਅਸੀਂ ਤਾਂ ਪਾਈ ਆ ਕੋਠੀ।
ਹਾਂ, ਗਰਾਂਟਾਂ ਖਾਧੀਆਂ ਇਹਨੇ ਬਥੇਰੀਆਂ।
ਹਾਂ, ਤੇ ਦੋ ਮੰਜ਼ਲੀ ਕੋਠੀ ਹੋਰ ਕਾਹਦੇ ਨਾਲ ਬਣ ਗਈ ਸਰਪੰਚ ਕੋਲੇ? ਹੋਰ ਦੱਸ ਕਿਹਦੇ ਕੋਲੇ ਕੀ ਸੀ? ਉਹੀ ਪੰਜ ਚਾਰ ਕਿੱਲਿਆਂ ਵਾਲੀ ਸੀ ਆਪਣੇ ਵਰਗੀ।
ਹੋਰ ਦੇਖ ਲੈ ਲੈ ਇੰਨਾ ਕੁਛ ਬਣਾਈ ਬੈਠੀ ਐ ਤਾਂ।
ਹਾਂ ਆਹੋ, ਹੁਣ ਕਿਧਰੇ ਜ਼ਮੀਨਾਂ ਖਰੀਦਦੇ, ਕਿਧਰੇ ਕੋਠੀ ਪਾਈ ਬੈਠੇ ਐ। ਹੈਂ, ਇਹਨੂੰ ਆਏ ਐ ਵੀ ਜੇ ਉਹ ਦੁਬਾਰੇ ਸਰਪੰਚ ਨਹੀਂ ਬਣ ਗਈ, ਮੈਂ ਤਾਂ ਵੀਹ ਤੀਹ ਕਿੱਲੇ ਬਾਹਣ ਦੇ ਬਣਾ ਲੂੰਗੀ।
ਚੱਲ ਕੋਈ ਨੀ, ਫਿਰ ਐਤਕੀ ਨੀ ਇਹਨੂੰ ਖਾਣ ਦਿੰਦੇ। ਆਏਂ ਕਿਵੇਂ ਬਣਾ ਲੂਗੀ?
ਆਹੋ,
ਆਏ ਹੁਣ ਰੋਜ਼ ਰੋਜ਼ ਇਹਨੂੰ ਸੁੱਖ ਕੇ ਦਿੱਤੀ ਐ ਸਰਪੰਚੀ ਵੀ ਤੈਂ ਕਰਨੀ ਆ।
ਸਰਪੰਚੀ ਤਾਂ ਐਤਕੀ ਭੈਣੇ ਤੂੰ ਕਰੀ, ਅਸੀਂ ਤੇਰੇ ਨਾਲ ਆ, ਮੈਂ ਤੈਨੂੰ ਦੱਸਾਂ।
ਚੱਲ ਠੀਕ ਆ ਠੀਕ ਆ, ਜੇ ਤੁਸੀਂ ਨਾਲੋਂ ਫੇਰ ਨੀ ਮੈਨੂੰ ਡਰ ਕਾਸੇ ਦਾ, ਫਿਰ ਆਪਾਂ ਚੱਕ ਦਿਆਂਗੇ ਕੰਮ।
ਹਾਂ, ਅਸੀਂ ਦੇਖ ਜਿੰਨਾ ਸਾਤੋਂ ਹੋ ਸਕੇ ਅਸੀਂ ਤੇਰੀ ਮਦਦ ਕਰਾਂਗੇ, ਸਾਰੇ ਪਿੰਡ 'ਚ ਤੇਰੇ ਨਾਲ ਜਾਵਾਂਗੇ, ਸਾਰੇ ਪਿੰਡ ਦੀਆਂ ਵੋਟਾਂ ਕਹਿ ਕੇ ਪਵਾਵਾਂਗੇ ਵੀ ਭਾਈ ਕੰਮ ਤੁਹਾਡੇ ਪੱਕਾ ਹੋਣਗੇ। ਦੇਖ ਕੰਮ ਕਰਨੇ ਪੈਣਗੇ, ਐ ਨਹੀਂ ਹੈਗਾ ਵੀ ਤਾਈ ਵਾਂਗੂ ਕੋਠੀ ਪਾਉਣ ਬਹਿ ਜੇ।
ਲੈ ਆਪਾਂ ਕੰਮ ਕਰਨ ਵਾਸਤੇ ਹੀ ਆ, ਹੋਰ ਆਪਣੇ ਤੈਨੂੰ ਪਤਾ ਰੱਬ ਦਾ ਦਿੱਤਾ ਸਭ ਕੁਛ ਹੈਗਾ।
ਹਾਂ ਆਹੋ
ਇਹੋ ਜਿਹੀਆਂ ਕੋਠੀਆਂ ਕੀ ਅੱਗ ਲਾਉਣੀਆਂ ਗਰੀਬਾਂ ਦੇ ਪੈਸੇ ਖਾ ਖਾ ਕੇ।
ਹਾਂ, ਦੇਖ ਲੈ ਨੀ ਗਰੀਬਾਂ ਦੇ ਉਹੀ ਗੱਲ, ਘਰ ਆਏ ਘਰ ਖਾ ਗਈ।
ਚੱਲ ਕੋਈ ਨੀ, ਸਹੀ ਗੱਲ ਐ,
ਹਾਂ, ਬਾਹਲੇ ਕੁਛ ਖਾਧਾ ਭੈਣੇ, ਬਥੇਰਾ ਕੁਛ ਕਹਿ ਕੇ ਗਈਆਂ ਸੀ ਵਿਚਾਰੀਆਂ।
ਸਭ ਕੁਛ ਆਪਦੇ ਖਾਤਿਆਂ 'ਚ ਪਵਾ ਲਿਆ ਇਹਨੇ।
ਹਾਂ, ਉਹੀ ਗੱਲ, ਹੁੰਜਾ ਮਾਰ ਗਈ।
ਚੱਲ ਤੂੰ ਕਰ ਬਾਈ ਨਾਲ ਗੱਲ, ਮੈਂ ਜਾ ਆਵਾਂ ਘਰੇ ਵੀ ਪਤਾ ਕਰਾਂ ਮਾੜਾ ਮੋਟਾ ਵੀ ਕੀ ਕਹਿੰਦੇ ਨੇ, ਘਰੇ ਵੀ ਪੁੱਛ ਲਾਂ।
ਚੱਲ ਜਾ ਜਾ ਤੂੰ ਘਰੇ, ਤੇਰੀ ਸੱਸ ਤਾਂ ਥੋੜਾ ਜਿਹਾ ਝਾਕੂਗੀ ਕੋੜ ਕੋੜ ਤੇਰੇ ਬੰਨੀ ਜੋ ਤੇ ਕਿਹਾ, ਤੇ ਤੂੰ ਬਾਈ ਨੂੰ ਮਨਾ ਲਈ।
ਠੀਕ ਆ ਚੰਗਾ, ਚੱਲ ਕੋਈ ਨੀ ਮਨਾ ਲਾਂਗੇ ਉਹਨੂੰ ਵੀ।
ਵੋਟਾਂ ਤਾਂ ਪਾ ਘਰ ਘਰ ਜਾਏ ਆਈ, ਹੁਣ ਇੱਕ ਘਰ ਰਹਿ ਗਿਆ ਬਸ ਆਹ ਸਾਹਮਣੇ, ਇਹਨਾਂ ਦੇ ਜਾ ਕੇ ਆਉਣੀ ਆ। ਪਾ ਕੇ ਵੋਟਾਂ ਜਿੱਤ ਕੇ ਹੁਣ ਪੈਸੇ ਖਾਣ ਦਾ ਨਜ਼ਾਰਾ ਆਊਗਾ। ਹੁਣ ਬਣ ਗਿਆ ਆਹ ਆਪਣਾ ਸਰਕਾਰ ਆਪਦੀ। ਕਿਵੇਂ ਭਾਈ ਗੁਰਲਾਲ?
ਠੀਕ ਹੈ ਤਾਈ, ਠੀਕ ਹੈ।
ਵੋਟਾਂ ਪਾਏ ਭਾਈ, ਅਸੀਂ ਖੜੇ ਹੋਏ ਐ ਕਿ ਫਿਰ ਦੁਬਾਰੇ ਸਾਰੇ ਪਿੰਡ ਨੇ ਕਾਗਜ਼ ਭਰਾਤੇ ਮੇਰੇ।
ਤਾਈ, ਆਈ ਵਾਰੀ ਸਰਪੰਚੀ ਤੁਹਾਨੂੰ ਸੁੱਖੀ ਹੈਗੀ?
ਲੈ ਹੋਰ ਜਦੋਂ ਸਾਰਾ ਪਿੰਡ ਜੇ ਚੰਗੇ ਕੰਮ ਹੋਏ ਫੇਰ ਹੀ ਮੈਂ ਸਰਪੰਚ ਨਹੀਂ ਬਣਦੀ ਦੁਬਾਰੇ।
ਤਾਈ, ਲੋਕਾਂ ਦੇ ਚੰਗੇ ਕੰਮ ਹੋਏ ਹੋਣਗੇ, ਸਾਡਾ ਤਾਂ ਕੋਈ ਚੰਗਾ ਨਹੀਂ ਕੰਮ ਹੋਇਆ। ਸਾਡੇ ਤੇ ਇੱਕ ਗਲੀ ਸੀਗੀ, ਉਹ ਦੇਖ ਲੈ, ਬੁਰਾ ਹਾਲ ਹੋਇਆ ਪਿਆ।
ਸਾਰੇ ਪਿੰਡ 'ਚ ਲੋਕਟ ਲੱਗ ਗਈ, ਇੱਕ ਤੇਰੇ ਵਾਲੀ ਗਲੀ ਕੱਚੀ ਰਹਿ ਗਈ।
ਫਿਰ ਸਾਡੀ ਗਲੀ ਕੱਚੀ ਰਹੀ, ਫਿਰ ਸਾਡੀਆਂ ਵੋਟਾਂ ਵੀ ਕੱਚੀਆਂ ਮੰਨ ਨਹੀਂ ਪੱਕੀਆਂ ਨਹੀਂ ਹੈਗੀਆਂ ਫਿਰ ਹੁਣ।
ਨਾ ਤੁਸੀਂ ਫਿਰ ਉਦੋਂ ਮ- ਆਏ ਨਹੀਂ, ਪਹੁੰਚੇ ਨਹੀਂ ਮੇਰੇ ਕੋਲ, ਨਹੀਂ ਬਣੀ ਜਾਂਦੀ।
ਅੱਛਾ ਅੱਛਾ, ਕਸੂਰ ਸਾਡੀ, ਸਾਡੇ ਸਾਰੇ ਕਸੂਰ ਸਾਡੇ ਹੀ ਨੇ ਤਾਈ। ਪਹਿਲਾਂ ਵੀ ਅਸੀਂ ਤੈਨੂੰ ਵੋਟਾਂ ਪਾ ਕੇ ਸਰਪੰਚ ਬਣਾਇਆ ਤਾਂ ਉਹ ਵੀ ਕਸੂਰ ਸਾਡਾ ਹੀ ਹੈਗਾ।
ਉਦੋਂ ਤਾਂ ਸੰਮਤੀ ਨਾਲ ਹੀ ਬਣਾਤਾ ਸੀ, ਉਦੋਂ ਕਿਹੜੀਆਂ ਵੋਟਾਂ ਪਈਆਂ ਸੀ? ਹੁਣ ਵੋਟਾਂ ਪੈਣਗੀਆਂ, ਹੁਣ ਪਤਾ ਲੱਗੂਗਾ ਵੀ ਕਿਹਦੇ ਵੋਟ ਪਾਈ ਹੈ, ਕਿਹਦੇ ਕੰਮ ਕਰਨੇ, ਕਿਹਦੇ ਛੱਡਣੇ ਆ।
ਉਹ ਤਾਈ, ਤਾਂ ਹੀ ਤਾਂ ਸੰਮਤੀ ਨਾਲ ਸਰਪੰਚ ਬਣਾਉਣ ਦਾ ਫਾਇਦਾ ਨਹੀਂ। ਹੁਣ ਤਾਂ ਤੂੰ ਐਂ ਕਹੀ ਨੇ ਪਿਛਲੀ ਵਾਰੀ ਮੈਨੂੰ ਸੰਮਤੀ ਨਾਲ ਬਣਾਤਾ ਸੀਗਾ।
ਹਾਂ ਹਾਂ,
ਉਹ ਅਸੀਂ ਵੋਟਾਂ ਹੀ ਪਾਈਆਂ ਸੀ, ਤੈਨੂੰ ਸਪੋਰਟ ਕੀਤੀ ਸੀ, ਵੋਟਾਂ ਹੀ ਹੁੰਦੀਆਂ ਨੇ, ਹੋਰ ਕੀ ਹੁੰਦਾ ਉਹ।
ਚੱਲ ਤੂੰ ਐਤਕੀ ਤੇਰੀ ਬੇਹੀ ਵਧੀਆ ਜਾ ਪੱਥਰ ਲਾ ਦਿਆਂਗੇ, ਤੂੰ ਵੋਟ ਪਾਈ ਕਰਾ ਮੈਨੂੰ।
ਅੱਛਾ, ਜਿਹਾ ਜਿਹਾ ਪਿਛਲੇ ਵਾਰੀ ਲਾਤਾ ਤਾਈ, ਉਹ ਜਿਹਾ ਇਸ ਵਾਰੀ ਲਾ ਦੇਣੀ।
ਐਤਕੀ ਪਹਿਲਾਂ ਬਾਰੀ ਤੇਰ ਗਈ ਆ।
ਉਹ ਬਾਰੀ ਤਾਂ ਤਾਈ ਪਹਿਲਾਂ ਵੀ ਮੇਰੀ ਸੀਗੀ, ਬਾਰੀ ਤਾਂ ਤੂੰ ਤੁਸੀਂ ਕੱਟੀ ਏ ਬਾਰੀ ਆ ਪਿਛਲੇ ਉਸ ਤੇ ਅਗਲਾ ਫਾਡੀ ਕਰਤਾ।
ਨਹੀਂ ਨਹੀਂ, ਤੂੰ ਸੋਚ ਨਾ ਕਰ, ਤੇਰੀ ਬ- ਪਹਿਲਾਂ ਵੀ ਤੇਰੇ ਕੋਈ ਬਣਾਵਾਂਗੇ, ਤੂੰ ਵੋਟ ਪਾ ਕਰਾ।
ਤਾਈ ਹੁਣ ਤਾਂ ਤਾਈ ਮੇਰੀ ਗੱਲ ਸੁਣ ਲੈ, ਤੂੰ ਕਹੀ ਤਾਂ ਜਾਨੀ ਆ ਮੈਨੂੰ ਵੋਟ ਪਾ, ਉਹ ਵੋਟ ਪਾਉਣ ਨੂੰ ਜੀ ਤਾਂ ਕਰਦਾ ਨਹੀਂਗਾ ਤੈਨੂੰ।
ਹੂੰ ਹੂੰ ਕੋਈ ਨਹੀਂ, ਤੂੰ ਵੇਖੇਂਗਾ ਰੰਗ ਜੇ ਵੋਟ ਪਾਈ ਤੇ ਗਲੀਆਂ ਪੱਕੀਆਂ ਹੋ ਗਏ ਤੇਰੀਆਂ।
ਪਿਛਲੇ ਵਾਰੀ ਵੀ ਜਦੋਂ ਸੰਮਤੀ ਕਰੇ ਤੂੰ ਇਹੀ ਗੱਲ ਕਹੀ ਸੀ ਵੀ ਸਭ ਤੋਂ ਪਹਿਲਾਂ ਨੰਬਰ ਸੋਡੀ ਗਲੀ ਦਾ, ਆਹ ਦੇਖ ਲੈ ਨੰਬਰ ਸਾਡਾ ਤਾਂ ਸਭ ਤੋਂ ਪਿੱਛੇ ਕਰਤਾ ਤੂੰ।
ਚੱਲ ਉਦੋਂ ਵਿੱਚ ਦੀ ਮਿਸਤਰੀ ਹਟ ਗਏ, ਉਦੋਂ ਸਰਪੰਚ ਨਹੀਂ ਵਿੱਚ ਉਹ ਹੋ ਗਏ, ਸਰਕਾਰ ਬਦਲ ਗਈ, ਗਰੈਂਡਾ ਖੜ ਗਈਆਂ।
ਅੱਛਾ ਅੱਛਾ, ਤਾਈ ਮੇਰੀ ਗੱਲ ਸੁਣ ਲੈ, ਹੁਣ ਤੈਨੂੰ ਮੈਨੂੰ ਐ ਲੱਗਦਾ ਕੋਈ ਨਵਾਂ ਸਰਪੰਚ ਹੀ ਬਣਾਊ, ਤੂੰ ਨਹੀਂ ਬਣਾ ਸਕਦੀ, ਤੈਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਸਰਪੰਚ।
ਹਾਂ, ਉਹ ਭਾਈ ਤੂੰ ਬਣਾ ਤਾਂ ਸਹੀ, ਵੋਟ ਤਾਂ ਪਾ ਕੇ ਦੇਖ, ਫਾਇਦਾ ਕਿਉਂ ਨਹੀਂ?
ਪਾ ਕੇ ਦੇਖ ਲੀਆਂ, ਪਾ ਕੇ ਦੇਖ ਲੀਆਂ ਤਾਈ, ਉਹ ਸੰਮਤੀ ਕਰਕੇ ਦੇਖ ਲਈ, ਵੋਟਾਂ ਪਾਈਆਂ ਵਰਗੀ ਗੱਲ ਹੀ ਹੁੰਦੀ ਹੈ। ਸਾਡੀ ਗਲੀ ਤਾਂ ਤੂੰ ਜਾਣ ਕੇ ਨਹੀਂ ਬਣਾਉਂਦੀ, ਮੈਨੂੰ ਸਾਰੀ ਗੱਲ ਦਾ ਪਤਾ ਹੈਗਾ, ਤੂੰ ਸਾਡੀ ਗਲੀ ਤੇ ਸਿਆਸਤ ਕਰਦੀ ਹੈ ਸਿਆਸਤ।
ਚੱਲ ਭਾਈ ਕੋਈ ਨਹੀਂ, ਤੇਰਾ ਕੋਈ ਐਤਕੀ ਹੋਰ ਕੋਈ ਬਣਨ ਦਾ ਬਣਾਉਣ ਦਾ ਝਾਕ ਹੋਊ, ਫਿਰ ਉਹਨੂੰ ਬਣਾ ਕੇ ਦੇਖ ਲਾ।
ਅਸੀਂ ਤਾਂ ਨਵੀਂ ਸਰਪੰਚ ਨਹੀਂ ਬਣਾਵਾਂਗੇ ਇਸ ਵਾਰੀ।
ਆਹੋ, ਨਵੀਂ ਸਰਪੰਚ ਨਹੀਂ ਬਣਾ ਕੇ ਦੇਖ ਲੈ ਭਾਈ।
ਹਾਂ,
ਚੱਲ ਕੀ ਤੇਰੀ ਇੱਕ ਵੋਟ ਨਾਲ ਮੈਨੂੰ ਘਾਟਾ ਪੈ ਜੂ, ਮੈਂ ਤਾਂ ਚੱਕ ਦੂੰਗੀ ਇੱਕੀ ਦੁੱਕੀ ਸਭ ਦੁੱਕੀ ਤਿੱਕੀ ਚੱਕ ਦੂੰਗੀ ਜਮਾਂ।
ਘਾਟਾ ਤਾਂ ਕੋਈ ਗੱਲ ਨਹੀਂ ਤਾਈ, ਹਾਂ ਘਾਟਾ ਤਾਂ ਜਦੋਂ ਤੈਨੂੰ ਪਿਆ ਨਾ ਤੈਨੂੰ ਉਦੋਂ ਪਤਾ ਲੱਗੂਗਾ। ਹੁਣ ਤਾਂ ਤੈਨੂੰ ਹੰਕਾਰ ਹੋਇਆ ਪਿਆ ਹੈਗਾ ਵੀ ਇੱਕ ਦੋ ਵੋਟਾਂ ਦਾ ਕੀ ਹੈ। ਉਹ ਵੋਟ ਤਾਂ ਦੋ ਤਾਂ ਬਾਹਲੀ ਦੂਰ ਦੀ ਗੱਲ ਹੁੰਦੀ ਹੈ, ਵੋਟ ਤਾਂ ਇੱਕੋ ਹੀ ਬਥੇਰੀ ਹੁੰਦੀ ਹੈ। ਹੁਣ ਤਾਂ ਅਸੀਂ ਆਪ ਦੀ ਸਰਪੰਚ ਨਹੀਂ ਖੜਾ ਕਰਾਂਗੇ ਰਾਜਵੀਰ ਨੂੰ, ਤੈਨੂੰ ਕੋਈ ਵੋਟਾਂ ਨਹੀਂ ਪਾਉਂਦੇ, ਵੋਟਾਂ ਪਾ ਕੇ ਤੈਨੂੰ ਬਥੇਰਾ ਦੇਖ ਲਿਆ। ਹੁਣ ਨਾ ਸਾਡੀ ਗਲੀ ਆਈ ਤੂੰ ਮੁੜ ਕੇ, ਹੁਣ ਤੈਨੂੰ ਵੋਟਾਂ ਕਿੱਥੇ। ਤਾਈ ਤਾਈ ਨੇ ਤਾਂ ਮਖੌਲੀ ਬਣਾ ਰੱਖਿਆ, ਕਹਿੰਦੀ ਹੁਣ ਪਹਿਲੀ ਵਾਰੀ ਸੋਡੀ ਗਲੀ ਬਣਾ ਦਿਆਂਗੇ। ਉਹ ਜਦੋਂ ਪਹਿਲਾਂ ਨਹੀਂ ਸਾਡੀ ਗਲੀ ਬਣਾਈ, ਹੁਣ ਤੂੰ ਤਾਈ ਕਿੱਥੋਂ ਬਣਾ ਦੇਂਗੀ?
ਰਾਜਵੀਰ ਨੂੰ ਸਰਪੰਚ ਨਹੀਂ ਬਣਾਉਣ ਨੂੰ ਫਿਰਦੇ ਆ। ਰਾਜਵੀਰ ਨਹੀਂ ਮੇਰੇ ਬਰਾਬਰੀ ਬਰਾਬਰੀ ਕਰ ਸਕਦੀ। ਮੈਂ ਇੱਕ ਗ- ਤੁਹਾਡੀਆਂ ਦੋ ਵੋਟਾਂ ਮੈਨੂੰ ਕੀ ਕਰ ਦੇਣਗੀਆਂ, ਮੇਰੇ ਸਾਰਾ ਪਿੰਡ ਨਾਲ ਹੈਗਾ। ਮੈਂ ਤਾਂ ਹੁਣ ਸਰਪੰਚ ਨਹੀਂ ਬਣਨ ਦਾ ਮੈਨੂੰ ਹਿਸਾਬ ਹੈ ਵੀ ਕਿਵੇਂ ਸਰਪੰਚ ਨਹੀਂ ਬਣਦੇ ਹੁੰਦੇ ਆ। ਹੁਣ ਮੈਂ ਦੇਖੀ ਤਾਂ ਸਹੀ, ਸਰਪੰਚ ਨਹੀਂ ਬਣ ਕੇ ਦਿਖਾਉ, ਰਾਜ ਰਾਜਵੀਰ ਨੂੰ ਥੱਲੇ ਸਿੱਟ ਕੇ ਦਿਖਾਉ। ਆ ਜਿਹੜੀਆਂ ਨੇ ਤੁਸੀਂ ਆਹ ਹਰਪ੍ਰੀਤ ਨਖਰੇ ਜੇ ਉੱਚੇ ਮਾਰਦੀ ਆ ਗੱਲਾਂ ਤੇ ਗਰਲਾਲ ਮਾਰਦਾ, ਦੇਖੀ ਤਾਂ ਸਹੀ ਇਹਨਾਂ ਦਾ ਮੈਂ ਪੰਜੀ ਦਾ ਪਾਉਣ ਦਿਖਾਉ। ਗਲੀ ਪੱਕੀ ਕੀ, ਇਹਦੇ ਗਲੀ 'ਚ ਟੋਏ ਪਟਾਉ ਵੀ ਟੋਏ ਪੱਟ ਕੇ ਰੱਖੋ ਤੇ ਜੇ ਦੇਖੂ ਮੈਂ ਇਹਨੂੰ ਗਲੀ ਪੱਕੀ ਕਰਾਉਂਦੇ ਨੂੰ। ਜੇ ਹੁਣ ਮੇਰੀ ਵੋਟ ਪਾਉਂਦਾ, ਮੈਨੂੰ ਮੇਰੀ ਸਹਾਇਤਾ ਕਰਦਾ, ਪਹਿਲੀਆਂ 'ਚ ਗਲੀ ਇਹਦੀ ਬਣਦੀ। ਕੋਈ ਨਹੀਂ ਗਰਲਾਲ, ਯਾਦ ਰੱਖੀ ਗੱਲ ਜਿਹੜੀਆਂ ਤੂੰ ਬੋਲੀਆਂ ਮਾਰਦਾ।
ਲੈ ਕਿਹੜੇ ਵੇਲੇ ਹੋ ਗਏ ਗਏ ਨੂੰ, ਮੁੜ ਕੇ ਨਹੀਂ ਆਇਆ। ਜੇ ਆ ਜੇ ਤਾਂ ਮੈਂ ਉਹਦੇ ਕੋਲੇ ਦੱਸਾਂ ਵੀ ਤਾਈ ਤਾਂ ਫੇਰ ਕਾਗਜ਼ ਭਰਿਆ ਈ, ਕਾਗਜ਼ ਤਾਂ ਕੀ ਰਾਜਵੀਰ ਦੇ ਭਰਾਵਾਂਗੇ ਕਹਿ ਕੇ ਸਰਪੰਚ ਨਹੀਂ ਤਾਂ ਉਹਨੂੰ ਠਾਵਾਂਗੇ, ਕੁਛ ਮਰਜ਼ੀ ਕਹੀ ਜਾਣਾ ਉਹਨਾਂ ਦੇ ਘਰ ਦੇ। ਆ ਗਏ?
ਉਹ ਆ ਤਾਂ ਗਿਆ ਮੈਂ, ਉਹ ਇੱਥੇ ਮੈਨੂੰ ਤਾਈ ਟੱਕਰੀ ਸੀਗੀ।
ਹਾਂ, ਅੱਛਾ ਤੈਨੂੰ ਵੀ ਮਿਲ ਗਈ ਤਾਈ?
ਹਾਂ, ਕਹਿੰਦੀ ਕਿ ਮੈਨੂੰ ਭਾਈ ਵੋਟਾਂ ਪਾਓ। ਮੈਂ ਕਿਹਾ ਵੋਟਾਂ ਪਾਉਣ ਨੂੰ ਤੈਨੂੰ ਜੀ ਤਾਂ ਕਰਦਾ ਨਹੀਂ, ਸਾਡੀ ਤੂੰ ਗਲੀ ਤਾਂ ਬਣਾਈ ਨਹੀਂ ਹੈਗੀ।
ਨਾ ਵੋਟਾਂ ਕਾਹਦੀਆਂ ਕਹੇ ਕਾਸਤੇ ਪਾਈਏ ਤੈਨੂੰ ਵੋਟਾਂ? ਮੈਨੂੰ ਕਹਿੰਦੀ ਆਈਆਂ ਪਈਆਂ, ਉਹ ਲੋਕੇਟ ਆਈ ਪਈ ਐ ਅਹ ਇਸ ਤੋਂ।
ਹਾਂ, ਕਿ ਤਾਂ ਕੰਮ ਰੁਕ ਗਿਆ ਇਹਦਾ ਕਰਕੇ, ਇਹ ਵੋਟਾਂ ਤੋਂ ਬਾਅਦ ਲਵਾ ਦਿਆਂਗੇ ਕਿ।
ਹਾਂ, ਅਹ ਵੋਟਾਂ ਤੋਂ ਬਾਅਦ ਲਵਾ ਦਿਆਂਗੇ। ਮੈਂ ਕਿਹਾ ਜਦੋਂ ਤੂੰ ਵੋਟਾਂ ਤੋਂ ਬਾਅਦ ਸਾਡੀ ਗਲੀ ਪੱਕੀ ਕਰਾਵੇਂਗੀ ਨਾ, ਉਦੋਂ ਹੀ ਸਾਥੋਂ ਵੋਟਾਂ ਲੈ ਜੀ ਫੜ ਕੇ।
ਉਹ ਮੈਨੂੰ ਬਥੇਰੇ ਮਿਲੇ, ਮੈਨੂੰ ਮੈਂ ਸਿੱਧੇ ਹੀ ਕਿਹਾ ਸੀਗਾ, ਮੈਂ ਕਿਹਾ ਮੈਂ ਕਿਹਾ ਇਹ ਗਲੀ ਦਾ ਪਹਿਲਾ ਨੰਬਰ ਸੀਗਾ, ਤੂੰ ਦੇਖ ਲੈ ਸਭ ਤੋਂ ਪਿੱਛੇ ਨੰਬਰ ਕਰਤਾ।
ਹਾਂ, ਦੇਖ ਵੋਟ ਤਾਂ ਪਾਉਂਦੇ ਨਹੀਂ। ਹਾਂ,
ਮੈਂ ਕਿਹਾ ਤੈਥੋਂ ਤਾਂ ਸਾਡੀ ਗਲੀ ਬਣਦੀ ਨਹੀਂ, ਤੂੰ ਕਿੰਨਾ ਮਰਜ਼ੀ ਜ਼ੋਰ ਲਾ ਲੈ, ਤੂੰ ਗਾਹਾਂ ਨੂੰ ਕੀ ਬਣਾਈ, ਹੁਣ ਤੈਨੂੰ ਕੋਈ ਨਵਾਂ ਸਰਪੰਚ ਹੀ ਬਣਾਊਗਾ।
ਪਿੱਛੇ ਉਹ ਚੱਲ ਪਿੱਛੇ ਵੀ ਆਪਾਂ ਮੰਨਦੇ ਆਂ ਵੀ ਪਿੱਛੇ ਕਰਤਾ ਸੀ ਆਪਣਾ ਨੰਬਰ, ਪਿੱਛੇ ਵੀ ਤਾਂ ਬਣਾਉਂਦੇ ਨਾ ਫਿਰ।
ਉਹ ਮੇਰੀ ਗੱਲ ਸੁਣ ਲੈ, ਇਹਨੂੰ ਵੋਟ ਪਾਉਣ ਦਾ ਕੋਈ ਫਾਇਦਾ ਨਹੀਂ ਹੈਗਾ।
ਹਾਂ ਦੇਖ, ਫਾਇਦਾ ਤਾਂ ਕੋਈ ਨਹੀਂ ਇਹਨੂੰ ਵੋਟ ਪਾਉਣ ਦਾ। ਮੈਂ ਕਿਹਾ ਸੀ ਰਾਜਵੀਰ ਨੂੰ, ਰਾਜਵੀਰ ਮੇਰੇ ਕੋਲ ਹੀ ਬੈਠੀ ਜੋ ਸਾਡੇ ਕੋਲੇ ਆ ਕੇ ਗਈ ਹੈ।
ਐਂ ਤਾਂ ਮੈਂ ਵੀ ਉਹਨੂੰ ਕਹਿਤਾ ਸੀ, ਮੈਂ ਕਿਹਾ ਤਾਂ ਆਪਦੀ ਸਰਪੰਚ ਨਹੀਂ ਬਣਾਵਾਂਗੇ, ਰਾਜਵੀਰ ਨੂੰ ਖੜਾ ਕਰਾਂਗੇ ਵੋਟਾਂ 'ਚ।
ਹਾਂ, ਤੇ ਮੈਂ ਰਾਜਵੀਰ ਨੂੰ ਆਖਿਆ ਨਹੀਂ ਤਾਂ ਤੂੰ ਪੜ੍ਹੀ ਲਿਖੀ ਐ, ਨਹੀਂ ਤਾਂ ਤੂੰ ਉਹੀ ਗੱਲ ਅਹ, ਮੁੰਡੇ ਕੁੜੀਆਂ ਬਾਰੇ ਸੋਚੇਂਗੀ, ਕੋਈ ਨੌਕਰੀਆਂ ਦਵਾਏਂਗੀ ਕਹਾਂ ਹੈ, ਕੋਈ ਪਿੰਡ ਦਾ ਵਿਕਾਸ ਕਰੇਂਗੀ।
ਹਾਂ, ਇਹ ਤਾਂ ਹੁਣ
ਨਹੀਂ ਪੜ੍ਹਿਆ ਲਿਖਿਆ ਸਰਪੰਚ ਹੋਵੇ ਹਿਸਾਬ ਨਾਲ ਪੈਸੇ ਲਾਉਂਦਾ। ਮੈਂ ਕਿਹਾ ਦੋ ਮੰਜ਼ਲੀ ਪਾ ਕੇ ਕੋਠੀ, ਪੈਸੇ ਤੂੰ ਪਹਿਲਾਂ ਖਾ ਗਈ, ਹੁਣ ਫੇਰ ਖਾਣ ਨੂੰ ਫਿਰਦੀ ਐ। ਮੂੰਹ ਤੇ ਮੰਨ ਗਈ, ਕਹਿੰਦੀ ਹਾਂ ਮੈਂ ਤਾਂ ਖਾਧੇ ਐ ਲੈ।
ਨਾ ਤੂੰ ਐਂ ਕਹਿਤਾ ਸੀ ਆਪਦੀ ਕੋਠੀ ਪਾਲੀ ਤੂੰ
ਹਾਂ, ਮੈਂ ਦੋ ਮੰਜ਼ਲੀ ਕੋਠੀ ਪਾਈ ਬੈਠੀ ਆ, ਪੈਸੇ ਸਰਪੰਚ ਨਹੀਂ ਬਣ ਕੇ ਪਾਈ ਐ।
ਤੂੰ ਵਧੀਆ ਆਹ ਗੱਲ ਤੂੰ ਵਧੀਆ ਕਰੀ ਜਿਹੜੀ ਮੂੰਹ ਤੇ ਗੱਲ ਸੁਣਾਤੀ ਉਹਨੂੰ।
ਕਹਿੰਦੀ ਕਿ ਉਹ ਤਾਂ ਕਹਿੰਦੀ ਮੈਂ ਤਾਂ ਗਾਹਾਂ ਵੀ ਖਾਊਂਗੀ, ਲਾ ਲਓ ਕਹਿੰਦੀ ਜੋਰਾ ਉਹ, ਕਹਿੰਦੀ ਬਸ ਵੋਟਾਂ ਪਾ ਦਿਓ ਮੈਨੂੰ।
ਕਹੀਂ ਖਾਓਗੇ ਉਹ ਕਿੱਥੋਂ ਕਿੱਥੋਂ ਪੈਸੇ ਖਾ ਲੂਗੀ ਹੁਣ ਉਹ, ਉਹਨੂੰ ਸਰਪੰਚ ਹੁਣ ਬਣਨੀ ਨਹੀਂ ਦਿੰਦੇ।
ਹਾਂ ਲੈ ਜੀ।
ਨਾਲੇ ਪਹਿਲਾਂ ਮੈਨੂੰ ਐਂ ਕਹਿੰਦੀ ਸੀ ਅਗਰ ਤੁਸੀਂ ਕਿਹੜਾ ਮੈਨੂੰ ਪਿਛਲੇ ਵਾਰੀ ਵੋਟਾਂ ਪਾਈਆਂ, ਉਹ ਮਹਾਈ ਤੇਰੀ ਸਪੋਰਟ ਕੀਤੀ ਸੀ, ਤੈਨੂੰ ਸਰਬਸੰਮਤੀ ਨਾਲ ਬਣਾਇਆ ਸੀ।
ਹਾਂ ਨਾ ਫਿਰ ਜੇ ਸਰਬਸੰਮਤੀ ਨਾ ਬਣ ਗਈ, ਜੇ ਸਾਰੇ ਪਿੰਡ ਦੀ ਸਰਬਸੰਮਤੀ ਸੀ ਫੇਰ ਹੀ ਸਰਪੰਚ ਨਹੀਂ ਬਣੀ। ਜੇ ਅਸੀਂ ਰੌਲਾ ਪਾ ਲਾਂਦੇ ਤੇਰੇ ਮਿੰਟ ਚ ਕਾਗਜ਼ ਭਰੇ ਜਾਂਦੇ, ਬਣ ਜਾਂਦੀ ਸਰਪੰਚ ਨਹੀਂ।
ਹਾਂ, ਉਹ ਸਰਬਸੰਮਤੀ ਤਾਂ ਹੀ ਤਾਂ ਕਰਦੇ ਨਹੀਂ ਲੋਕ, ਇਹ ਕੰਮ ਨਹੀਂ ਫਿਰ ਕਿਸੇ ਦੇ ਕਰਦੇ ਸਰਬਸੰਮਤੀ ਵਾਲੇ ਸਰਪੰਚ।
ਹਾਂ ਆਹੋ, ਉਹ ਤਾਂ ਜਦੋਂ ਬੰਦਾ ਬਰਾਬਰ ਪੈਸੇ ਲਾ ਕੇ ਬਰਾਬਰ ਦਾ ਖੜਾ ਹੁੰਦਾ ਸ਼ਰੀਕ, ਜੋ ਟੱਕਰ ਲੈਂਦਾ, ਪਤਾ ਤਾਂ ਉਦੋਂ ਲੱਗਦਾ ਇਹਨਾਂ ਨੂੰ।
ਹੁਣ ਪਤਾ ਲੱਗੂਗਾ ਜਦੋਂ ਬਰੋਬਰ ਪੈਸੇ ਲੱਗਣਗੇ। ਉਹ ਨਾਲੇ ਮੈਨੂੰ ਤਾਂ ਉਹ ਮੀਣਾ ਮਾਰ ਕੇ ਗਈ ਹੈ ਤਾਈ, ਅਗੇ ਸੋਡੀਆਂ ਦੋ ਵੋਟਾਂ ਦਾ ਕੀ ਹੈ।
ਹਾਂ, ਕੀ ਆ ਜੀ,
ਉਹ ਮਹਾ ਦੋ ਤਾਂ ਬਾਲੀਆਂ ਹੁੰਦੀਆਂ ਨੇ, ਹਾਰ ਹਾਰ ਜਿੱਤ ਤਾਂ ਮਹਾ ਇੱਕ ਵੋਟ ਦੀ ਹੋ ਜਾਂਦੀ ਹੈ।
ਵੋਟ ਤਾਂ ਕਿ ਇੱਕੋ ਹੀ ਵਾਧੂ ਹੈ, ਇੱਕ ਤੀ ਹੋ ਜਾਂਦੀ ਹੈ, ਦੋ ਕਿਉਂ ਨੂੰ ਕਹ ਸਾਡੀਆਂ ਚਾਰ ਨਾ, ਦੋ ਸਾਡੇ ਜਵਾਕਾਂ ਦੀਆਂ, ਦੋ ਸਾਡੀਆਂ, ਚਾਰ ਵੋਟਾਂ ਨਾਲ ਤੈਨੂੰ ਉਲਟਾ ਕੇ ਛੱਡ ਦਾਂਗੇ ਅਸੀਂ।
ਉਹ ਉਹ ਤਾਂ ਕੁਛ ਹੀ ਨਹੀਂ ਸਮਝਦੀ, ਆਪਾਂ ਨੂੰ ਹੋਰ ਵੀ ਪਵਾਵਾਂਗੇ ਆਪਾਂ ਲੋਕਾਂ ਦਾ ਵੋਟਾਂ।
ਹਾਂ ਹੋ ਚੱਲ ਰਾਜਵੀਰ ਦੇ ਕਾਗਜ਼ ਭਰਾਉਣੇ, ਦੇਖ ਰਾਜਵੀਰ ਦੀ ਕਰਨੀ ਪਊ ਪੂਰੀ ਮਦਦ, ਪੂਰੀ ਵੋਟ ਸਪੋਰਟ ਸਾਰਾ ਕੁਝ ਕਰਨਾ ਪਊਗਾ। ਦੇਖ ਤੂੰ ਤਾਂ ਜਾ ਕੇ ਆ ਬੰਦਿਆਂ ਕੋਲੇ ਤੇ ਅਸੀਂ ਜਾਂਦੀਆਂ ਬੁੜੀਆਂ ਕੋਲੇ। ਮੈਂ ਰਾਜਵੀਰ ਨੂੰ ਆਖਿਆ ਪਹਿਲਾਂ ਆਪਾਂ ਵੋਟਾਂ ਦਾ ਪਤਾ ਲੈ ਲਈਏ ਵੀ ਜੇ ਆਪਣੇ ਨਾਲ ਕੋਈ ਸਹਿਮਤ ਹੋਇਆ ਆਪਾਂ ਫੇਰ ਹੀ ਖੜੇ ਹੋਵਾਂਗੇ।
ਉਹ ਰਾਜਵੀਰ ਨੂੰ ਸਮਝਾ ਦੀ ਤੂੰ ਵੀ ਅਸੀਂ ਤਾਂ ਕੋਲੋਂ ਤੇਰੇ ਵਾਸਤੇ ਪੈਸੇ ਵੀ ਲਾ ਦਿਆਂਗੇ, ਤਾਈ ਨੂੰ ਤਾਂ ਇਸ ਵਾਰੀ ਹਰਾ ਕੇ ਫੇਰ ਹੀ ਥਾਂ ਲਵਾਂਗੇ।
ਹਾਂ, ਲਾ ਦਿਆਂਗੇ। ਲੈ ਆਹੋ, ਆਪਾਂ ਦਸ ਪੇਟੀਆਂ ਠੰਡਿਆਂ ਦੀਆਂ ਲਿਆ ਕੇ ਦੇ ਦਿਆਂਗੇ, ਠੰਡਿਆਂ ਦੇ ਲਾਲਚ ਹੁੰਦਾ ਹੈ, ਦੁਨੀਆਂ ਜਵਾਕਾਂ ਨੂੰ ਭੇਜ ਦਿੰਦੀ ਅੱਜ ਕੱਲ।
ਉਹ ਠੰਡੇ ਕੀ ਤੱਤੇ ਕੀ, ਫਿਰ ਤਾਂ ਸਾਰਾ ਕੁਝ ਹੀ ਕਰਨਾ ਪੈਂਦਾ ਹੈ।
ਆਹੋ, ਲਾ ਦਿਆਂਗੇ ਜਿਹੜਾ ਜਿੰਨਾ ਕੁ ਲੱਗਿਆ, ਜਿੰਨਾ ਕੁ ਆਪਾਂ ਤਾਂ ਸਰੇ ਆਪਾਂ ਲਾਵਾਂਗੇ।
ਉਹ ਸਾਰਾ ਜ਼ੋਰ ਲਾ ਕੇ ਹਟਾਂਗੇ।
ਹਾਂ, ਆਪਣੀ ਗਲੀ ਤਾਂ ਪੱਕੀ ਨਹੀਂ ਹੋਈ, ਹੁਣ ਜ਼ੋਰ ਪੂਰਾ ਲਾ ਦਿਆਂਗੇ, ਸਰਪੰਚਣੀ ਨੂੰ ਨਹੀਂ ਬਣਨ ਦਿੰਦੇ।
ਕੋਈ ਗੱਲ ਨਹੀਂ, ਮੈਂ ਜਾ ਕੇ ਆਉਣਾ ਚਾਰ ਬੰਦਿਆਂ ਕੋਲੇ, ਤੂੰ ਰਾਜਵੀਰ ਕੋਲੇ ਜਾ ਕੇ ਆਈ।
ਜਾ ਕੇ ਆ। ਚੰਗਾ, ਮੈਨੂੰ ਤਾਂ ਲੈਣ ਡਰ ਸੀ, ਮੈਂ ਕਿਹਾ ਕਿਤੇ ਮੈਨੂੰ ਇਹ ਨਾ ਲੜੇ ਵੀ ਤੈਂ ਕਿਉਂ ਕਹਿਤਾ ਰਾਜਵੀਰ ਨੂੰ, ਇਹ ਤਾਂ ਲੈ ਮੇਰੇ ਹੱਕ 'ਚ ਹੀ ਹੋ ਗਿਆ। ਹੁਣ ਦੇਖਦੀ ਸਰਪੰਚਣੀਆਂ ਵੋਟਾਂ ਸਾਡੇ ਹੱਕ 'ਚ ਹੀ ਪੈਣਗੀਆਂ, ਦੇਖੀ ਜਾਈਂ ਤੇਰਾ ਮੰਜਾ ਨਾ ਮੁੱਦਾ ਮਾਰਿਆ।
ਰਾਜਵੀਰ ਨੂੰ ਸਮਝਾ ਕੇ ਆਉਣੀ ਆ, ਮੱਤ ਦੇ ਕੇ ਆਉਣੀ ਆ ਰਾਜ ਨੂੰ ਵੀ ਤੈਨੂੰ ਹਰਪ੍ਰੀਤ ਚੱਕ ਦੇਈ ਜਾਂਦੀ ਐ, ਕਿਉਂ ਐਵੇਂ ਨਾ ਉਹਦੇ ਮਗਰ ਲੱਗ ਕੇ ਆਪਦਾ ਘਰ ਉਹ ਕਰਦੀ ਐ ਫੇਲ। ਰਾਜਵੀਰ ਉਰੇ ਆ।
ਹਾਂ ਤਾਈ, ਕੀ ਹੈ, ਕਿਵੇਂ ਆ, ਕਿਵੇਂ ਆਈ ਸੀ? ਕਿ ਵੋਟ ਪਾਉਣ, ਵੋਟ ਦਾ ਕਹਿਣ ਆਈ ਆ ਵੀ ਵੋਟ ਤੈਨੂੰ ਪਾਵਾਂਗੇ?
ਵੋਟ ਮੈਂ ਕਹਿਣਾ ਹੀ ਐ ਵੀ ਤੂੰ ਪੰਗਾ ਨਾ ਲੈ ਲਈ ਹਰਪ੍ਰੀਤ ਦੇ ਆਖੇ ਤੋਂ, ਸਰਪੰਚੀ ਚ ਨਾ ਖੜੀ ਹੋਈ, ਇਹ ਬਹੁਤ ਔਖੀ ਐ।
ਨਾ ਤੂੰ ਵੀ ਤਾਈ ਮੇਰੀ ਗੱਲ ਸੁਣ, ਮੈਨੂੰ ਕਹਿਣ ਆਈ ਆ, ਤੂੰ ਵੀ ਲੋਕਾਂ ਦੇ ਕਹੇ ਤੂੰ ਪੰਗਾ ਲੈਤਾ ਤਾਂ ਹੀ ਇੱਥੋਂ ਤੱਕ ਆਈ ਆ।
ਹਾਂ, ਉਹ ਮੇਰਾ ਤਾਂ ਖੈਰ ਹੈ, ਮੈਂ ਤਾਂ ਕੱਟ ਜੂਗੀ, ਤੇਰਾ ਔਖਾ ਹੋ ਜਾਊਗਾ।
ਨਾ ਮੇਰਾ ਕਿਵੇਂ ਔਖਾ ਹੋ ਜੂ, ਅਸੀਂ ਬੰਦੇ ਨਹੀਂ ਹੈਗੇ?
ਤੂੰ ਬਹੁਤ ਔਖਾ ਹੈ, ਪੱਚੀ ਲੱਖ ਰੁਪਈਆ ਕਿੱਥੋਂ ਲਾਵੇਂਗੀ?
ਨਾ ਪੱਚੀ ਲੱਖ ਨੂੰ ਮੈਂ ਕਿਹੜਾ ਕੈਨੇਡਾ ਜਾਣਾ, ਇਹੀ ਚਾਰ ਪੰਜ ਲੱਖ ਰੁਪਈਆ ਲੱਗ ਜੂਗਾ, ਚੱਲ ਕੋਈ ਗੱਲ ਨਹੀਂ।
ਪੰਜ ਚਾਰ ਲੱਖ ਨਾਲ ਤਾਂ ਤੇਰੇ ਕੁੱਤੇ ਬਿੱਲੇ ਵੀ ਨਹੀਂ ਰੱਜਦੇ, ਤੇ ਬੰਦਿਆਂ ਨੂੰ ਕਿੱਥੋਂ ਰਜਾ ਦੇਂਗੀ?
ਨਾ ਤਾਈ ਤੈਨੂੰ ਕੀ ਪਤਾ, ਪਿਛਲੀ ਵਾਰੀ ਤਾਂ ਤੂੰ ਸਰਬਸੰਮਤੀ ਨਾਲ ਬਣ ਗਈ ਨਾ, ਹੁਣ ਐਤਕੀ ਤੇਰੇ ਲੱਗਣਗੇ ਦੋ ਰੁਪਈਏ, ਚੱਲ ਕੋਈ ਗੱਲ ਨਹੀਂ, ਅਸੀਂ ਵੀ ਲਾ ਦਾਂਗੇ।
ਪੱਚੀ ਲੱਖ ਲੱਗੂ ਪੱਚੀ, ਮੈਂ ਤਾਂ ਗਰੈਂਡਾਂ ਇਕੱਠੀਆਂ ਕਰ ਰੱਖੀਆਂ, ਤਾਂ ਹੀ ਤਾਂ ਇਹਨਾਂ ਦੀਆਂ ਗਲੀਆਂ ਨਹੀਂ ਪੱਕੀਆਂ ਹੋਈਆਂ, ਉਹ ਸਾਂਭ ਰੱਖੇ ਆ ਪੈਸੇ।
ਅੱਛਾ ਗੇ।
ਤੇ ਹੋਰ
ਨਾ ਕੋਈ ਗੱਲ ਨਹੀਂ, ਤੂੰ ਟੈਨਸ਼ਨ ਹੀ ਨਾ ਲੈ, ਅਸੀਂ ਆਪਦੇ ਸਿਰ ਤੇ ਸਰਪੰਚੀ ਜਿੱਤਾਂਗੇ, ਭਾਵੇਂ ਸਾਨੂੰ ਪੈਰੀ ਹੱਥ ਲਾਉਣੇ ਪੈਣ ਲੋਕਾਂ ਦੇ, ਕੁਛ ਮਰਜ਼ੀ ਕਰਨਾ ਪਵੇ, ਹੁਣ ਤਾਂ ਅਸੀਂ ਸਾਰਾ ਕੁਛ ਹੀ ਕਰਾਂਗੇ।
ਪੈਰੀ ਹੱਥ ਛੱਡਦਾ, ਸਿਰ ਤੇ ਪੈਰੀ ਹੱਥ ਲਾਉਣੇ ਪੈਣਗੇ, ਪੈਰੀ ਹੱਥ ਤਾਂ ਬਹੁਤ ਲਾਉਣੇ ਪੈਣਗੇ, ਸਭ ਕੁਝ ਕਰਨਾ ਪਊਗਾ, ਪੈਸਾ ਵੀ ਦੇਣਾ ਪਊਗਾ, ਬੋਤਲਾਂ ਵੀ ਦੇਣੀਆਂ ਪੈਣਗੀਆਂ, ਘਰ ਘਰ ਵੀ ਜਾਣਾ ਪਊਗਾ।
ਉਹ ਨਾ ਤੂੰ ਤਾਈ ਟੈਨਸ਼ਨ ਕਰ, ਚਾਹੇ ਸਾਨੂੰ ਕੁਛ ਮਰਜ਼ੀ ਦੇਣਾ ਪਵੇ, ਪਰ ਅਸੀਂ ਤਾਂ ਹੁਣ ਬਹਿੰਦੇ ਨਹੀਂ, ਅਸੀਂ ਤਾਂ ਉੱਠਾਂਗੇ ਸਰਪੰਚੀ 'ਚ।
ਤੂੰ ਮੈਥੋਂ ਲੈ ਲੈ ਪੰਜਾਹ ਹਜ਼ਾਰ ਰੁਪਇਆ, ਬਹਿ ਜਾ।
ਅੱਛਾ, ਮੈਂ ਤੈਨੂੰ ਲੱਖ ਦੇ ਦਿੰਨੀ ਆ, ਤੂੰ ਬਹਿ ਜਾ।
ਹਾਂ, ਤੂੰ ਮੈਥੋਂ ਦੋ ਲੈ ਲਾ।
ਉਹ ਤਾਈ ਤੂੰ ਰਹਿਣ ਦੇ ਬਸ, ਪੈਸਿਆਂ ਦਾ ਜ਼ੋਰ ਜਿਹਾ ਨਾ ਦਿਖਾ ਮੈਨੂੰ ਬਾਹਲਾ। ਐਤਕੀ ਤਾਂ ਜਿੱਤ ਹਾਰ ਪਿੰਡ ਹੀ ਤੈਅ ਕਰੂਗਾ ਵੀ ਕੌਣ ਜਿੱਤੂ ਤੇ ਕੌਣ ਹਾਰੂ।
ਚੱਲ ਭਾਈ ਤੂੰ ਜਿੱਤ ਜਾ, ਤੂੰ ਖੜੀ ਹੋ ਜਾ, ਲੈ ਮੈਂ ਤਾਂ ਤੈਨੂੰ ਸਮਝਾਉਣਾ ਸੀ, ਸਮਝਾਉਣ ਆਈ ਸੀ, ਤੂੰ ਨਹੀਂ ਸਮਝਦੀ, ਤੇਰੇ ਮਗਰੋਂ ਖਾਨੇ 'ਚ ਵੜੂਗੀ।
ਮੈਨੂੰ ਨਾ ਸਮਝਾ, ਮੈਨੂੰ ਨਾ ਸਮਝਾ ਤਾਈ, ਤੂੰ ਆਪ ਸਮਝ ਜਾ ਹੁਣ ਜਾ ਕੇ, ਤੇ ਐਤਕੀ ਤਾਂ ਤੂੰ ਹਾਰੇਂਗੀ, ਤੂੰ ਵਗ ਜਾ।
ਕੋਈ ਨਹੀਂ, ਆਈ ਕਹਿੰਦੀ ਹੁੰਦੀ ਤੇਰੇ ਵਰਗੀਆਂ ਬੂਦਰੀਆਂ।
ਅੱਛਾ ਜੀ, ਚੱਲ ਕੋਈ ਨਹੀਂ, ਐਤਕੀ ਤੈਨੂੰ ਪੰਜੀ ਦਾ ਭੌਣ ਦਿਖਾਵਾਂਗੇ।
ਆਹੋ ਕੋਈ ਨੀ, ਤੂੰ ਦੇਖ ਹੀ ਲੈ ਪੰਜੀ ਦਾ ਭਾਣ, ਦੇਖ ਲੈ ਮੇਰੇ ਨਾਲ।
ਸਾਰਾ ਪਿੰਡ ਸਾਡੇ ਮਗਰ ਆ ਤਾਈ, ਤੇਰੇ ਮਗਰ ਕੌਣ ਹੈ?
ਤੇਰੇ ਮਗਰ ਕੌਣ ਹੈ? ਮੈਂ ਤਾਂ ਪਿੰਡ ਜਾ ਕੇ ਕਹਾ ਤੇਰੇ ਨਾਲ ਤਾਂ ਕੱਲੀ ਹਰਪ੍ਰੀਤ ਆ, ਹਰਪ੍ਰੀਤ ਕੀ ਕਰ ਦੂਗੀ?
ਉਹ ਲੋਕ ਤਾਂ ਤਪੇ ਪਏ ਨੇ ਤੈਥੋਂ। ਹਰਪ੍ਰੀਤ ਮਗਰ ਵੀ ਬਥੇਰੇ ਲੋਕ ਨੇ, ਗਰਲਾਲ ਮਗਰ ਵੀ ਬਥੇਰੇ ਨੇ, ਉਹ ਵੀ ਸਾਰੇ ਸਾਡੇ ਪਿੱਛੇ ਹੀ ਨੇ।
ਕੋਈ ਨੀ ਕੋਈ ਨੀ, ਤੇਰੇ ਨਾਲ ਤਾਂ ਤੇਰੇ ਮਗਰ ਤਾਂ ਬਿੱਲੀ ਵੀ ਨਹੀਂ ਜਾਂਦੀ, ਮੇਰੇ ਮਗਰ ਤਾਂ ਕੁੱਤਾ ਤਾਂ ਵਗ ਜੂ।
ਕੋਈ ਪਿੰਡ ਦਾ ਕੁੱਤਾ ਵੀ ਨਹੀਂ ਆਂਦਾ ਤੇਰੇ ਮਗਰ ਤਾਂ ਵੋਟ ਮੰਗਣ। ਆਈ ਕੀ ਕਰਨ ਸੀ ਫਿਰ ਤੂੰ ਇੱਥੇ? ਐਂ ਡਰਾਉਣ ਆਈ ਸੀ? ਐ ਨਹੀਂ ਡਰਦੇ ਅਸੀਂ।
ਹਾਂ, ਤੂੰ ਤਾਂ ਡਰ ਸੜ ਭੱਜੀ ਫਿਰੇਂਗੀ ਜਦੋਂ ਕਿਸੇ ਨੇ ਵੋਟ ਨਾ ਪਾਈ, ਤੂੰ ਤਾਂ ਬੱਕਰੀ ਵਾਂਗੂ ਭਿੱਜੀ ਬੱਕਰੀ ਬਣ ਕੇ ਆਵੇਂਗੀ ਇੱਥੇ ਸਕੂਲ ਚੋਂ।
ਆ ਗਈ ਵੱਡੀ।
ਨਿਕਲਣਾ ਔਖਾ ਹੋ ਜਾਂਦਾ ਸਕੂਲ ਚੋਂ ਫਿਰ ਜਦੋਂ ਹਰ ਜੇ ਬੰਦਾ, ਉਦੋਂ ਪਤਾ ਲੱਗੂ ਨਾ।
ਨਾਲ ਦੇ ਵੀ ਹਰਪ੍ਰੀਤ ਵਰਗੀਆਂ ਤਾਂ ਦੇ ਕੇ ਚੱਕ ਪਰੇ ਹੋ ਜਾਣਗੀਆਂ, ਐ ਨਹੀਂ ਜਿੱਤ ਹੁੰਦੀ ਹੁੰਦੀ। ਮੇਰਾ ਚੋਣ ਨਿਸ਼ਾਨ ਹੈ ਮੰਜਾ, ਮੰਜੇ ਨੂੰ ਵੋਟ ਪਾਓ, ਮੰਜੇ ਸਭ ਨੂੰ ਮਿਲਣਗੇ, ਪੈਣ ਨੂੰ ਵੀ ਮਿਲਣਗੇ, ਬੈਠਿਆਂ ਨੂੰ ਵੀ ਮਿਲਣਗੇ। ਆ ਹਰਪ੍ਰੀਤ ਕਿਆ ਨੂੰ ਤਾਂ ਪੀੜੀ ਵੀ ਨਹੀਂ ਮਿਲਣੀ।
ਦੇਖ ਕਿਵੇਂ ਬੋਲਦੀ ਫਿਰਦੀ ਆ ਹੁਣ ਬਾਰਾਂ ਚ ਭਾਲਦੀ ਆ ਵੋਟਾਂ। ਨਾ ਹੁਣ ਕੀ ਲੈਣ ਆਈਆਂ ਤਾਈ? ਇੰਨੀ ਤਾਂ ਕਰੀ ਸੀ ਕੁੜੇ ਤੇਰੇ ਨਾਲ, ਹੁਣ ਫੇਰ ਆ ਗਈ।
ਹਰਪ੍ਰੀਤ, ਇਹ ਸਰਪੰਚ ਬਸ਼ਰਮੀ ਹੁੰਦੇ ਆ ਜਿੰਨਾ ਚਿਰ ਜਿੱਤਣ ਨਾ।
ਅੱਛਾ
ਹਾਂ, ਫੇਰ ਹੀ ਵੋਟਾਂ ਪੈਂਦੀਆਂ ਹੁੰਦੀਆਂ ਬਸ਼ਰਮੀ ਨਾਲ ਹੀ। ਜੇ ਹੁਣ ਹਰਖ ਕਰੀ ਜਾਵਾਂਗੇ ਫੇਰ ਤੂੰ ਕਿੱਥੋਂ ਵੋਟ ਪਾਵੇਂਗੀ?
ਠੀਕ ਹੈ।
ਤੇ ਹੁਣ ਇਹ ਰੱਖਾ ਨਹੀਂ ਕਰ ਸਕਦੀ ਮੈਂ।
ਅੱਛਾ ਅੱਛਾ, ਹੁਣ ਕਿਵੇਂ ਆਈਆਂ ਫਿਰ, ਹੁਣ ਦੱਸ।
ਹੁਣ ਮੈਂ ਤੇਰਾ ਕਹਿਣਾ ਇਹ ਮੇਰਾ ਚੋਣ ਨਿਸ਼ਾਨ ਹੈ ਮੰਜਾ, ਤੇ ਮੰਜੇ ਤੇ ਮੋਹਰ ਲਾ ਕੇ ਆਈ।
ਅੱਛਾ ਮੰਜਾ ਹੈ, ਦੇਖਦੀ ਜਾਈ ਤਾਈ, ਤੇਰਾ ਮੰਜਾ ਮੁੱਦਾ ਮਾਰ ਕੇ ਜੇ ਤੇਰੇ ਉੱਤੇ ਚੜ ਕੇ ਨਾ ਬੈਠੀਆਂ ਤੈਨੂੰ ਵੋਟ ਤਾਂ ਕੀ ਪਾਵਾਂਗੇ।
ਹਾਂ ਚੱਲ ਕੋਈ ਨੀ, ਚੱਲ ਰਾਜਵੀਰ ਵੀ ਆਪਣੀ ਹੋਈ ਆ, ਚੱਲ ਉਹਨੂੰ ਪਾ ਦੀ ਤਾਂ ਕੀ ਆ, ਤੂੰ ਮੈਂ ਮੈਂ ਤੇਰੇ ਮਿੱਤ ਕਰਦੀ ਆ, ਇੱਕ ਵੋਟ ਮੈਨੂੰ ਪਾਈ।
ਹਾਂ ਹਾਂ ਆਹੋ, ਜੇ ਜੇ ਰਾਜਵੀਰ ਜਿੱਤ ਗਈ ਨਾ, ਰਾਜਵੀਰ ਦੇਖ ਪਾ ਦਿਆਂਗੇ, ਕੋਈ ਨਹੀਂ, ਜੇ ਤੂੰ ਕਹਿੰਦੀ ਇੱਕ ਵੋਟ ਪਾ ਦਿਆਂਗੇ ਤੈਨੂੰ। ਚੱਲ ਘਰੇ ਆਈ ਦਾ ਮਾਨ ਤਾਨ ਰੱਖ ਦਿਆਂਗੇ, ਫਿਰ ਵੀ ਵੱਡੀ ਐ।
ਹਾਂ ਹਾਂ, ਵੱਡੇ ਬੰਦੇ ਦਾ ਜ਼ਰੂਰੀ ਮਾਨ ਤਾਨ ਕਰਦੇ ਹੁੰਦੇ ਆ।
ਚੱਲ ਕੋਈ ਗੱਲ ਨਹੀਂ ਤਾਈ, ਇੱਕ ਵੋਟ ਪਾ ਦਿਆਂਗੇ। ਤੇ ਐ ਕਰੀ, ਜੇ ਰਾਜਵੀਰ ਜਿੱਤ ਗਈ ਨਾ, ਇਹਦੇ ਨਾਲ ਨਾਲ ਰਲ ਕੇ ਕੰਮ ਕਰਵਾ ਦੀ ਮਾੜਾ ਮੋਟਾ, ਸਰਪੰਚੀ ਬਾਰੇ ਜਾਣਦੀ ਐ ਹਜੇ ਵੀ, ਤੈਨੂੰ ਤਾਂ ਕਹਿੰਦੇ ਆ ਅਸੀਂ।
ਹਾਂ ਹਾਂ, ਚੱਲ ਫਿਰ ਆਪਾਂ ਇਕੱਠੇ ਆ ਜਾਂਗੇ ਸਕੂਲ ਚੋਂ, ਜੇ ਰਾਜਵੀਰ ਜਿੱਤ ਗਈ ਫਿਰ ਆਪਾਂ ਇਕੱਠੇ ਇੱਥੇ ਸੱਜਣ ਮੰਗਾ ਲਾਂਗੇ।
ਆਹੋ, ਹੀਰਖਾ ਨਾ ਕਰੀ, ਹੀਰਖਾ ਐ ਨਾ ਕਰੀ, ਤੂੰ ਪਿਛਲੇ ਸਾਲ ਸਰਪੰਚੀ ਕਰੀ ਐ ਤੇ ਹੁਣ ਤੂੰ ਮਾੜਾ ਮੋਟਾ ਉਹੀ ਗੱਲ ਨਰਵਾਈ ਕਰ ਲਾ।
ਈਰਖਾ ਨਹੀਂ ਕਰਦੀ ਮੈਂ। ਹਾਂ ਆਹੋ ਕੋਈ ਨੀ, ਚੱਲ ਉਹ ਤਾਂ ਨਰਵਾਈ ਤਾਂ ਹੈਗੀ ਹੀ ਆ, ਸਰਪੰਚਾਂ ਦੀ ਹੁੰਦੀ ਹੋਈ ਆ।
ਹਾਂ, ਜੇ ਤਾਂ ਦੇਖ ਤੇਰੀ ਹੋ ਗਈ ਜਿੱਤ ਤਾਂ ਤੇਰੇ ਨਾਲ ਆ, ਤੇ ਜੇ ਰਾਜਵੀਰ ਦੀ ਹੋ ਗਈ ਤੂੰ ਰਾਜਵੀਰ ਨਾ ਹੋ ਜੀ।
ਹਾਂ, ਜੇ ਮੈਂ ਜਿੱਤ ਗਈ ਤਾਂ ਮੇਰੇ ਘਰੇ ਆ ਜਿਓ।
ਫੇਰ ਤਾਂ ਹੁਣ ਆਵਾਂਗੇ ਆਵਾਂਗੇ।
ਹਾਂ, ਉਹ ਨਾ ਕਿਤੇ ਬਹਿ ਜਿਓ ਹਾਰ ਮੰਨ ਕੇ।
ਹੁਣ ਲੋਕਾਂ ਦਾ ਕੀ ਪਤਾ ਤਾਈ, ਕਹਿੰਦੇ ਕਿਤੇ ਹੋਰ ਹੁੰਦੇ ਵੋਟ ਕਿਤੇ ਹੋਰ ਪਾਉਂਦੇ ਹੁੰਦੇ ਐ।
ਹਾਂ, ਕਿਤੇ ਕਹਦੇ ਆਪਾਂ ਤਾਂ ਹਾਰ ਗਏ ਵੀ ਤਾਈ ਕੋਲੇ ਕੀ ਲੈਣ ਜਾਣਾ, ਤਾਈ ਆਏ ਨੀ ਗੁੱਸਾ ਨੀ ਮੰਨਦੇ, ਫਿਰ ਤਾਂ ਜਿੱਤਿਆ ਹੁੰਦਾ ਸਭ ਨੇ ਪਾਈਆਂ ਹੁੰਦੀਆਂ।
ਹਾਂ ਲੈ, ਜਦੋਂ ਤੂੰ ਜਿੱਤ ਗਈ ਵੋਟਾਂ ਸਾਡੀਆਂ ਵੀ ਤੇਰੇ ਕੰਨੀ ਹੋਣਗੀਆਂ।
ਆਹੋ ਤੂੰ ਜ਼ਰੂਰ ਪਾਈ, ਤੂੰ ਬਸ ਨਿਆਣੀ ਆ, ਤੈਨੂੰ ਪਤਾ ਨਹੀਂ।
ਇੱਕ ਵੋਟ ਤਾਂ ਇੱਕ ਵੋਟ ਤਾਂ ਦੇਖ ਤਾਈ ਤੇਰੀ ਪੱਕੀ ਐ।
ਹਾਂ
ਚੱਲ ਵੱਡੀ ਐ ਤੂੰ, ਤੇਰੇ ਘਰੇ ਆਈ ਦਾ ਮਾਨ ਤਾਨ ਰੱਖਦੀ ਆ ਮੈਂ, ਇੱਕ ਵੋਟ ਤੈਨੂੰ ਜ਼ਰੂਰ ਪਾ ਦਿਆਂਗੀ।
ਹਾਂ ਹਾਂ, ਚੱਲ ਇੱਕ ਪਾਰੀ ਬਹੁਤ ਹੈ, ਤਾਂ ਮਾਨ ਦੀ ਇੱਕ ਹੀ ਬਹੁਤ ਹੈ।
ਚੰਗਾ, ਤੇ ਦੇਖ ਕਾਗਜ਼ ਭਰਨ ਚੱਲਾਂਗੇ, ਰਾਜਵੀਰ ਵੀ ਨਾਲ ਚੱਲੂਗੀ, ਤੇ ਮੈਂ ਤੈਨੂੰ ਦੱਸਾਂ ਲੜਾਈ ਪੜਾਈ ਨਹੀਂ ਕਰਨੀ, ਸ਼ਾਂਤੀ ਨਾਲ ਭਰੇ ਆਇਓ।
ਹਾਂ, ਨਾ ਨਾ ਲੜਾਈ ਕਾਹਦੀ ਐ, ਹੁਣ ਸਭ ਹੀ ਭਰਦੇ ਨਾ ਉੱਥੇ ਕਾਗਜ਼।
ਆਹੋ ਚੱਲ ਕੋਈ ਨਹੀਂ, ਇੱਕ ਗੱਡੀ ਲੈ ਚੱਲਾਂਗੇ, ਤੂੰ ਸਾਡੇ ਨਾਲ ਹੀ ਵਗ ਚੱਲੀ।
ਆਹੋ, ਇੱਕ ਗੱਡੀ ਤੇ ਬਾਅਦ ਚੱਲਾਂਗੇ, ਇਕੱਠੇ ਹੀ ਕਿਰਾਇਆ ਦੇ ਦਿਆਂਗੇ।
ਚੰਗਾ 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 ਚੰਗਾ।
ਚੰਗਾ, ਧੰਨਵਾਦ ਤੇਰੇ, ਜਿਉਂਦੀ ਰਹਿ ਬਸਦੀ ਰਹਿ। ਵੋਟ ਇੱਕ ਤਾਂ ਮੰਨ ਗਈ, ਆਈ ਮੰਨ ਜੀ ਹੌਲੀ ਹੌਲੀ ਸਾਰੀਆਂ।
ਤੂੰ ਦੇਖਦੀ ਜਾਈਂ, ਇਹ ਤੇਰਾ ਮੰਜਾ ਸਮਾਰ ਕੇ ਨਾ ਠੋਕਿਆ ਫਾਨੇ ਲਾ ਲਾ ਕੇ ਵੋਟਾਂ ਨਾ ਤੈਨੂੰ, ਤੂੰ ਦੇਖਦੀ ਜਾਈਂ ਭਰਾ ਕੇ ਤੇਰੇ ਕਾਗਜ਼ ਨਾ ਤੈਨੂੰ ਜੇ ਮੁੱਦੇ ਮੂੰਹ ਨਾ ਸਿੱਟੇ ਸਰਪੰਚਣਗੇ, ਤੂੰ ਕੀ ਜਾਣੇਗੀ।
ਮਾਇਆ ਵਾਲਾ ਤਾਂ ਕੰਡਾ ਕੱਢ ਕੇ ਹਟਣਾ ਐਤਕੀ, ਐਤਕੀ ਤਾਂ ਬਰਾਬਰ ਬੰਝ ਘੱਟ ਤਾਂ ਦੇਖੀ ਜਾਊਗੀ। ਲੈ ਬਾਈ ਤਾਂ ਉਰੀ ਆਉਂਦਾਗਾ, ਮੈਂ ਤਾਂ ਉੱਧਰ ਜਾਂਦੀ ਸੀਗੀ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਰਾਜਵੀਰ।
ਮੈਂ ਤਾਂ ਘਰੀ ਆਉਂਦੀ ਸੀਗੀ ਤੁਹਾਡੇ ਕੋਲੇ।
ਦੱਸ ਰਾਜਵੀਰ, ਕਿਵੇਂ ਆਉਂਦੀ ਸੀ?
ਨਾ ਤੁਹਾਨੂੰ ਪਤਾ ਨਹੀਂ ਹੈਗਾ ਗੱਲ ਦਾ, ਹਰਪ੍ਰੀਤ ਨੇ ਦੱਸ ਹੀ ਦਿੱਤਾ ਹੋਣਾ।
ਹਾਂ, ਉਹ ਤਾਂ ਮੈਨੂੰ ਦੱਸਤਾ ਸੀਗਾ।
ਅੱਛਾ,
ਤੇ ਰਾਜਵੀਰ, ਬਣਾ ਲਿਆ ਮਨ ਫਿਰ ਤੂੰ ਸਰਪੰਚ 'ਚ ਖੜੀ ਹੋਣਾ?
ਮਨ ਤਾਂ ਬਣਾ ਲਿਆ ਬਾਈ, ਸਾਰਿਆਂ ਨੇ ਹਾਂ ਕਰਤੀ ਦੇਖ ਆਪਣੇ ਪਰਿਵਾਰ ਨੇ। ਜਦੋਂ ਹੁਣ ਆਪਣੇ ਪਰਿਵਾਰ ਦੀ ਸਹਿਮਤੀ ਆ, ਹੁਣ ਕਾਹਨੂੰ ਪਿੱਛੇ ਹਟਣਾ ਆਪਾਂ।
ਰਾਜਵੀਰ, ਮੇਰੀ ਗੱਲ ਸੁਣ ਲੈ, ਉਹ ਅਸੀਂ ਤਾਂ ਆਪ ਨਾ ਸਰਪੰਚੀ ਤੋਂ ਟਲਦੇ ਸੀਗੇ, ਆ ਤਾਈ ਨੂੰ ਵੋਟਾਂ ਪਾਈ ਜਾਂਦੇ ਸੀ ਆਈ ਵਾਰੀ, ਤੇ ਤਾਈ ਨੇ ਦੇਖ ਲੈ ਸਾਡੀ ਗਲੀ ਨਹੀਂ ਬਣਾਈ, ਕੋਈ ਕੰਮ ਨਹੀਂ ਕੀਤਾ, ਹੁਣ ਸਾਡਾ ਤਾਂ ਉਹਨੂੰ ਵੋਟਾਂ ਪਾਉਣ ਨੂੰ ਜੀ ਨਹੀਂ ਕਰਦਾ।
ਅੱਛਾ, ਹਾਂ। ਲੈ ਜੀ ਕੀ ਨਹੀਂ ਕਰਦਾ ਬਈ, ਉਹੀ ਗੱਲ ਆ, ਇਹਨੇ ਤਾਂ ਲੁੱਟ ਕੇ ਖਾ ਲਿਆ ਸਾਰੇ ਪਿੰਡ ਨੂੰ ਆਪਣੇ ਨੂੰ।
ਹਾਂ, ਦੇਖ ਲੈ ਆਪਦੀ ਕੋਠੀ ਪਾ ਲਈ ਇਹਨੇ।
ਆਪਦੀ ਕੋਠੀ ਪਾ ਲਈ, ਸਭ ਕੁਝ ਬਣਾ ਲਿਆ ਆਪਦਾ, ਤੇ ਉਹ ਪਿੰਡ ਉੱਥੇ ਦਾ ਉੱਥੇ ਹੀ ਖੜਾ ਜਿੱਥੇ ਛੱਡਿਆ ਸੀਗਾ।
ਹਾਂ ਰਾਜਵੀਰ, ਮੇਰੀ ਗੱਲ ਸੁਣ, ਤੂੰ ਕਿਤਾ ਪੜ੍ਹੀ ਲਿਖੀ ਹੈਗੀ ਤੇ ਸਰਪੰਚ ਇਸ ਵਾਰੀ ਤੈਨੂੰ ਹੀ ਬਣਾਵਾਂਗੇ।
ਹਾਂ ਬਈ। ਨਾ ਕੋਈ ਗੱਲ ਨਹੀਂ ਬਈ, ਹੁਣ ਜਦੋਂ ਤੁਹਾਡੀ ਸਪੋਰਟ ਹੈਗੀ ਨਾ ਤਾਂ ਹੁਣ ਨਹੀਂ ਆਪਾਂ ਪਿੱਛੇ ਹਟਦੇ। ਤੇ ਮੈਂ ਤੁਹਾਨੂੰ ਐਂ ਕਹਿੰਦੀ ਸੀਗੀ ਵੀ ਆਪਾਂ ਇਕੱਠ ਕਰਿਆ ਸੋਲਾਂ ਤਰੀਕ ਨੂੰ।
ਸੋਲਾਂ ਤਰੀਕ ਨੂੰ
ਹਾਂ, ਤੇ ਆਪਾਂ ਪਿੰਡ 'ਚ ਜਾਣਾ ਮੜਾ, ਤੇ ਤੁਸੀਂ ਚੱਲਿਓ ਨਾਲ।
ਅਸੀਂ ਨਾਲ ਜਾਵਾਂਗੇ, ਮੈਂ ਹਰਪ੍ਰੀਤ ਵੀ ਜਾਊ, ਮੈਂ ਵੀ ਜਾਊਂ।
ਅੱਛਾ।
ਰਾਜਵੀਰ, ਗੱਲ ਇਹ ਹੈ, ਕੱਲੀਆਂ ਵੋਟਾਂ ਦੀ ਗੱਲ ਨਹੀਂ, ਅਸੀਂ ਸਪੋਰਟ ਵੀ ਕਰਾਂਗੇ। ਅਸੀਂ ਤਾਂ ਚਾਰ ਰੁਪਈਏ ਅਸੀਂ ਤੇ ਕੋਲੋਂ ਜੇਬ ਚੋਂ ਵੀ ਲਾ ਦਿਆਂਗੇ ਤੇਰੇ ਤੇ ਸਰਪੰਚੀ ਤੇ।
ਲੈ ਬਈ ਫਿਰ ਜਿਹੇ ਜੇ ਤੁਸੀਂ ਚਾਰ ਰੁਪਈਏ ਆਪਦੇ ਕੋਲੋਂ ਲਾਉਂਗੇ, ਆਪਾਂ ਤੁਹਾਨੂੰ ਮੂਹਰੇ ਰੱਖਾਂਗੇ ਹਰੇਕ ਗੱਲ 'ਚ।
ਹਾਂ, ਤੇ ਕੋਈ ਗੱਲ
ਨਾ ਇਹ ਆ ਨਾ, ਮੈਂਬਰ ਸਰਪੰਚ ਵੀ ਇਕੱਲੇ ਥੋੜਾ ਹੁੰਦੇ ਆ, ਹੁਣ ਜੇ ਪਿੰਡ ਦਾ ਨਾਲ ਆ ਬੰਦਾ ਕੋਈ ਹਨਾ ਤਾਂ ਫੇਰ ਹੀ ਸਾਰੇ ਕੰਮ ਹੁੰਦੇ ਆ। ਜਿਹੜੇ ਚੋਰੀਆਂ ਚੋਰੀਆਂ ਇਕੱਲੇ ਕੰਮ ਕਰਦੇ ਨੇ, ਉਹ ਤਾਂ ਤੈਨੂੰ ਪਤਾ ਫਿਰ ਅਗਲੇ ਆਪਦਾ ਫਾਇਦੇ ਦੀ ਕਰਦੇ ਨੇ।
ਉਹੀ ਗੱਲ ਆ ਰਾਜਵੀਰ, ਤੇ ਤੂੰ ਨਾ ਜਮੀ ਨਾ ਕਿਸੇ ਗੱਲ ਤੋਂ ਧੜਕੀ, ਤੈਨੂੰ ਤਾਂ ਅਸੀਂ ਜਿੱਤਿਆ ਕੇ ਲਿਆਵਾਂਗੇ।
ਨਾ ਕੋਈ ਗੱਲ ਨਹੀਂ ਬਾਈ, ਜਦੋਂ ਤੁਸੀਂ ਨਾਲ ਆ ਤੇ ਮੈਂ ਮਾੜਾ ਜਿਹਾ ਹਰਪ੍ਰੀਤ ਕੋਲੇ ਵੀ ਜਾ ਆਵਾਂ।
ਹਾਂ, ਕੋਈ ਗੱਲ ਨਹੀਂ, ਤੂੰ ਘਰੀ ਇਹੋ ਜਾਇਆ ਰਾਜਵੀਰ।
ਨਾ ਤਾਈ ਤਾਂ ਨਹੀਂ ਟੱਕਰੀ ਬਈ?
ਤਾਈ ਮੈਨੂੰ ਟੱਕਰੀ ਸੀ, ਤਾਈ ਤਾਂ ਮੈਨੂੰ ਕਹੀ ਸੀ ਮੈਨੂੰ ਇਸ ਵਾਰੀ ਵੀ ਤੁਸੀਂ ਵੋਟਾਂ ਪਾਓ, ਤੁਹਾਡੀ ਗਲੀ ਬਣਾ ਦੂੰਗੀ ਮੈਂ।
ਕੀ ਕਹਿੰਦੀ ਸੀ? ਲੈ ਦੇਖ ਲੈ ਬਾਈ, ਸ਼ਰਮ ਨਹੀਂ ਮੰਨਦੀ, ਕਿਹੜੇ ਮੂੰਹ ਨਾਲ ਵੋਟਾਂ ਮੰਗਦੀ ਹੈ ਲੋਕਾਂ ਤੋਂ।
ਹਾਂ, ਦੇਖ ਲੈ ਪੰਜ ਸਾਲ ਹੋ ਗਏ ਪਹਿਲਾਂ ਸਾਡੀ ਇਹਨੇ ਗਲੀ ਬਣਾਈ ਨਹੀਂ, ਹੁਣ ਐਂ ਕਹਿੰਦੀ ਕਿ ਇਸ ਵਾਰੀ ਮੈਨੂੰ ਵੋਟਾਂ ਬਣਾ ਪਾ ਦਿਓ, ਮੈਂ ਤੁਹਾਡੀ ਗਲੀ ਫੇਰ ਬਣਾ ਦੂੰਗੀ।
ਸਾਰੇ ਪਿੰਡ ਤੋਂ ਹਿਆ ਲਹਾ ਕੇ ਆਉਂਦੀ ਹੈ, ਜਿਹਦੇ ਵੋਟ ਮੰਗਣ ਆਂਦੀ ਉਹੀ ਅਗਲਾ ਬੇਇੱਜ਼ਤੀ ਕਰ ਦਿੰਦਾ।
ਉਹ ਕੰਮ ਤੇ ਇਹਨੇ ਕਰੀ ਨਹੀਂ ਤਾਂ ਆਪਦਾ ਘਰ ਭਰੀ ਗਈ ਐ ਕੋਠੀਆਂ ਫੇਰ।
ਹੁਣ ਵੀ ਇਹਨੂੰ ਆਏ ਆ ਵੀ ਉਹੀ ਗੱਲ ਆ, ਜਿਹੜਾ ਕੁਛ ਹੱਥ ਲੱਗੂਗਾ ਚੱਲ ਠੀਕ ਆ, ਵੀ ਇਹਨੂੰ ਆਏ ਵੀ ਮੈਨੂੰ ਐਤਕੀ ਵੀ ਸਹਿਮਤੀ ਨਾਲ ਬਣਾ ਬਣਾ ਦੇਣਗੇ, ਐਂ ਕਿਵੇਂ ਬਣਾ ਦੇਣਗੇ ਹੁਣ ਸਹਿਮਤੀ ਨਾਲ?
ਉਹ ਸਹਿਮਤੀਆਂ ਸੁਮਤੀਆਂ ਦਾ ਰਾਜਵੀਰ ਇੱਕ ਵਾਰੀ ਪਤਾ ਨਹੀਂ ਕਿਵੇਂ ਹੋ ਜਾਂਦੀਆਂ ਨੇਗੀਆਂ, ਤੇ ਨਹੀਂ ਜੇ ਸੰਮਤੀ ਨਾਲ ਬਣਾਉਂਦਾ ਤਾਂ ਹੀ ਤਾਂ ਕੋਈ ਫਾਇਦਾ ਨਹੀਂਗਾ, ਕੰਮ ਤਾਂ ਕੋਈ ਕਰ ਦੇਣਾ। ਅਗਲਾ ਕਹਿੰਦਾ ਮੈਨੂੰ ਕਿਹੜਾ ਨੇ ਵੋਟ ਪਾਈ ਸੀਗੀ,
ਆਹੋ, ਤਾਂ ਹੀ ਤਾਂ ਅਗਲਾ ਕੋਈ ਕਰਦਾ ਨਹੀਂ ਹੈਗਾ ਕੰਮ।
ਤੇ ਇਸ ਵਾਰੀ ਨੂੰ ਪਤਾ ਲੱਗੂਗਾ।
ਚੱਲ ਕੋਈ ਵੀ ਪਤਾ ਤਾਂ ਆਪਾਂ ਹੀ ਲਵਾਵਾਂਗੇ, ਹੋਰ ਤਾਂ ਕਿਹਨੇ ਲਵਾਉਣਾ।
ਹਾਂ, ਨਾਲੇ ਉਹਦਾ ਨਿਸ਼ਾਨ ਵੀ ਉਹਦਾ ਮੰਜਾ ਹੈਗਾ, ਮੰਜਾ ਤਾਂ ਉਹਦਾ ਮੁੱਦਾ ਮਾਰਾਂਗੇ ਇਸ ਵਾਰੀ।
ਛਾਲ ਚਕਾ ਦਾਂਗੇ ਆਪਾਂ ਛਾਲ, ਇਹੋ ਜੀ ਕੋਈ ਗੱਲ ਨਹੀਂ ਹੈਗੀ।
ਹਾਂ ਠੀਕ ਹੈ ਰਾਜਵੀਰ।
ਹੁਣ ਜਦੋਂ ਸਰਪੰਚੀ ਨੂੰ ਹੱਥ ਪਾਈ ਲਿਆ, ਹੁਣ ਨਹੀਂ ਪਿੱਛੇ ਹਟਦੇ ਆਪਾਂ।
ਹਾਂ, ਨਾਲੇ ਤੂੰ ਪੜ੍ਹੀ ਲਿਖੀ, ਤੂੰ ਸਰਪੰਚੀ ਵਧੀਆ ਕਰੇਂਗੀ।
ਆਹੋ ਠੀਕ ਆ ਬਾਈ, ਤੂੰ ਐਂ ਕਰੀ, ਤੇਰੇ ਜਾਣ ਪਛਾਣ ਵਾਲੇ ਚਾਰ ਬੰਦਿਆਂ ਕੋਲੇ ਜਾਇਆ ਤੇ ਆਪਾਂ ਇਕੱਠ ਦਿਖਾਉਣਾ ਲੋਕਾਂ ਨੂੰ।
ਮੈਂ ਜਾ ਆਉਂਗਾ ਬਥੇਰਾ, ਮੈਂ ਨਾਲ ਚੱਲਾਂਗੇ ਤੇਰੇ ਸੋਲਾਂ ਤਰੀਕ ਨੂੰ, ਕੋਈ ਗੱਲ ਤੂੰ
ਠੀਕ ਆ ਠੀਕ ਆ ਬਾਈ, ਚੰਗਾ, ਧੰਨਵਾਦ ਆ, ਤੁਹਾਡੀ ਇੰਨੀ ਸਪੋਰਟ ਹੀ ਚਾਹੀਦੀ ਸੀਗੀ ਮੈਨੂੰ। ਚੱਲ ਜਦੋਂ ਹਰਪ੍ਰੀਤ ਨੇ ਹਾਂ ਕਰੀ ਆ ਤਾਂ ਮੈਂ ਵੀ ਫੇਰ ਹੀ ਹਾਂ ਕਰੀ ਆ ਸਰਪੰਚੀ ਨੂੰ, ਤੁਹਾਡੇ ਸਿਰ ਤੇ ਹੀ ਹਾਂ ਕਰੀ ਆ ਮੈਂ।
ਬਸ ਠੀਕ ਹੈ, ਮੈਨੂੰ ਸਾਰੀ ਗੱਲ ਦੱਸੀ ਹੈ, ਕੋਈ ਗੱਲ ਨਹੀਂ, ਤੂੰ ਹਰਪ੍ਰੀਤ ਕੋਲ ਜਾਇਆ ਕਰੀ ਰਾਜਵੀਰ।
ਠੀਕ ਆ ਠੀਕ ਆ ਬਾਈ, ਚੰਗਾ। ਲੈ ਦੇਖ ਲਾ ਆ ਬਾਈ ਕੇ ਤਾਂ ਵਧੀਆ ਵਿਚਾਰੇ ਮੇਰੇ ਨਾਲ ਨੇ, ਇੰਨਾ ਸਹਾਰਾ ਤਾਂ ਆਪਾਂ ਨੂੰ ਵਾਧੂ ਆ ਜਦੋਂ ਘਰ ਦਾ ਬੰਦਾ ਨਾਲ ਹੋਵੇ।
ਰਾਜਵੀਰ ਦੀ ਸਰਕਾਰ ਜਿੰਦਾਬਾਦ ਜਿੰਦਾਬਾਦ।
ਰ- ਰਾਜਵੀਰ ਦਾ ਚੋਣ ਛਾਣਕਾਰ, ਰਾਜਵੀਰ ਦੀ ਸਰਕਾਰ
ਰਾਜਵੀਰ ਦੀ ਸਰਕਾਰ ਜਿੰਦਾਬਾਦ ਜਿੰਦਾਬਾਦ।
ਜਿੰਦਾਬਾਦ ਜਿੰਦਾਬਾਦ।
ਆਹ ਦੇ ਬੂ ਦਾ ਜਿੱਤ ਕੇ ਬਸ ਇੱਧਰਲੀ ਗਲੀ ਆਏ ਆਈ ਸੀਗੀ, ਮੈਂ ਕਿਹਾ ਇੱਧਰ ਕੋਈ ਆਉਂਦਾ ਨਹੀਂ। ਆਹ ਆਉਂਦੇ ਆ ਘਪਲਾ ਕਰਕੇ ਪਾ ਜਿੱਤ ਕੇ ਵੋਟਾਂ 'ਚ।
ਜਿੱਤ ਗਏ ਤਾਈ, ਜਿੱਤ ਗਏ, ਜਿੱਤ ਗਏ।
ਆ ਜਿੱਤ ਗਿਆ ਤੂੰ, ਘਪਲਾ ਕਰਕੇ ਜਿੱਤੀ ਐ।
ਕੋਈ ਘਪਲਾ ਨਹੀਂ ਕੀਤਾ, ਵੋਟਾਂ ਨਾਲ ਵੋਟਾਂ ਨਾਲ ਜਿੱਤਿਆ ਗਿਆ ਰਾਜਵੀਰ ਨੇ ਵੋਟਾਂ ਨਾਲ।
ਘਪਲਾ ਕਰਿਆ, ਘਪਲਾ ਕਰਕੇ ਆਏ ਹੋ ਘਪਲਾ ਘਪਲਾ ਕਰਾਇਆ ਵੋਟਾਂ ਗਿਣਤੀ 'ਚ ਘਪਲਾ ਕਰਿਆ ਤੁਸੀਂ ਗਿਣਤੀ 'ਚ, ਵੋਟਾਂ
ਕੀ ਪਹਿਲਾਂ ਇਹ ਦੱਸ, ਖੜ ਜਾ, ਕੀ ਘਪਲਾ ਕਰਿਆ ਤਾਈ?
ਖੜ ਜਾ, ਚੁੱਪ ਕਰ ਇੱਕ ਮਿੰਟ।
ਗਿਣਤੀ 'ਚ।
ਸਤਿ ਸ੍ਰੀ ਅਕਾਲ ਤਾਈ, ਆਸ਼ੀਰਵਾਦ ਦੇ ਮੈਨੂੰ।
ਹਾਂ, ਇਹ ਵਧੀਆ ਗੱਲ ਹੈ, ਫਿਰ ਵੀ ਵੱਡੀ ਹੈ
ਹਾਂ,
ਸ੍ਰੀ ਬਾਤ ਤੈਨੂੰ ਦੇਤਾ, ਸ਼ੁਕਰ ਹੈ ਤੂੰ ਸਰਪੰਚ ਨਹੀਂ ਬਣ ਗਈ।
ਆਪਣੀ
ਕੋਈ ਨਹੀਂ, ਆਪਣੇ
ਹਾਂ,
ਕਿਉਂ ਤਾਈ, ਤੂੰ ਤਾਂ ਕਹਿੰਦੀ ਸੀ, ਤੂੰ ਤਾਂ ਕਹਿੰਦੀ ਸੀ
ਤੇਰੇ ਤੇ ਮੇਰੇ 'ਚ ਕੋਈ ਫਰਕ ਨਹੀਂ।
ਸਰਪੰਚੀ ਤਾਂ ਹੀ ਖੋਹੀ ਹੈ, ਜਿੱਥੋਂ ਖੋਹੀ ਹੈ।
ਮੈਂ ਜਿੱਤੂੰਗੀ।
ਖੋਹੀ ਨਹੀਂ, ਕਪੜੇ ਨਾ ਖੋਹੀ ਹੈ।
ਕਿਵੇਂ ਘਪਲਾ?
ਵੋਟਾਂ ਗਿਣਤੀ 'ਚ ਗਿਆ ਵੀ ਤੁਸੀਂ ਘਪਲਾ ਕਰਿਆ, ਮੈਂ ਤਾਂ ਪੂਰੀਆਂ ਵੋਟਾਂ ਸੀ
ਘਾਪਲਾ ਕਹਿੰਦੀ ਹੈ ਸਾਡੇ ਵਾਲੇ।
ਆਂਟੀ ਤੂੰ ਲੜਾਈ ਵਾਲੀਆਂ ਗੱਲਾਂ ਨਾ ਕਰ, ਮੈਂ ਤੈਨੂੰ ਦੱਸਾਂ ਘੰਟੇ ਤੱਕ ਲੜਾਈ ਹੋ ਜੂ।
ਮੇਰੀਆਂ। ਹਾਂ, ਲੜਾਈ ਇਹ ਤੂੰ ਕਹਿੰਦਾ ਤੂੰ ਖੜੀ ਕਰੀ ਆ ਇਹ
ਹਾਂ ਤਾਂ ਮੈਂ ਕੀ
ਹਰਿਆ
ਚੰਬੜੀ
ਕਰਦੀ ਐ?
ਬੰਦਾ ਵੀ ਕਰਦਾ ਹੁੰਦਾ ਹੈਗਾ।
ਆਈ, ਤੂੰ ਘਪਲਾ ਕਰਕੇ ਆਈ ਆ।
ਹਾਂ, ਹਾਰ ਗਈ।
ਹੁਣ ਹਰੀ ਹੋਈ ਗਲ ਪੈਂਦੀ ਫਿਰਦੀ ਐ।
ਹਾਂ, ਕਪੜਾ ਕਰਕੇ ਆਈ ਆ ਤੂੰ, ਗਰਭ ਮਾਨਾ ਮੈਂ ਤੇਰੇ, ਤੁਸੀਂ ਕਪੜਾ ਕਰਿਆ ਤੂੰ ਤੇ ਲਾਲ ਤੇਰੇ ਕਪੜਾ ਕਰਿਆ ਇਹਨੇ।
ਹੁਣ ਤੇਰੇ ਹੁਣ ਤੇਰੇ ਗਲ ਤੇਰੇ ਗਲ 'ਚ ਤਾਂ ਹਾਰ ਪੈਂਦਾ ਨਹੀਂ, ਹਾਰ ਤਾਂ ਰਾਜਵੀਰ ਦੇ ਪੈ ਗਿਆ ਨਾ।
ਹਾਂ, ਤੂੰ ਰਾਜ ਕਿੰਨਾ ਮਰਜ਼ੀ ਪਵਾ ਦੇ ਹਾਰ, ਵੋਟਾਂ ਜਿੱਤ ਤਾਂ ਮੇਰੀ ਰਹੂ, ਸਰਪੰਚ ਨਹੀਂ ਮੈਂ ਹੀ ਰਹੂੰਗੀ
ਮੈਂ ਤੈਨੂੰ ਆਖਿਆ ਸੀ ਨਾ, ਮੈਂ ਤੈਨੂੰ
ਤਾਈ
ਇਹ।
ਆਖਿਆ ਸੀ ਨਾ ਵੀ ਤੇਰਾ ਮੰਜਾ ਤੇਰਾ ਮੰਜਾ ਠੋਕ ਕੇ ਛੱਡਾਂਗੇ, ਠੋਕਤਾ।
ਹਾਂ ਹਾਂ, ਕੋਈ ਨੀ, ਠੋਕਿਆ ਮੰਜਾ ਮੇਰਾ ਤਾਂ ਸਿੱਧਾ ਹੀ ਹੈ
ਹਾਂ,
ਉਹ ਛੱਡੋ ਪਰੇ, ਰਾਹ ਛੱਡ ਦੇ, ਤਾਈ ਨੂੰ ਵਗ ਜਾਂਦੇ, ਹਰੀ ਹੈ ਵਿਚਾਰੀ।
ਮੰਜਾ। ਹਾਂ, ਕੋਈ ਨੀ, ਕਪੜਾ ਕਰਕੇ ਜਿੱਤ ਕੇ
ਜਾ ਜਾ, ਲੰਘ ਜਾ, ਲੰਘ ਜਾ,
ਲੰਘ ਜਾ ਤਾਈ, ਲੰਘ
ਆਏ ਵੇ,
ਲੰਘ ਜਾ।
ਜਾ, ਕੋਈ ਨਹੀਂ।
ਕਪੜਾ ਕਰਿਆ ਮੈਂ ਅੰਗੋ ਹਜੇ ਦਾਵਾ ਕਰੂੰਗੀ ਤਾਂ ਹਾਂ ਤੁਹਾਡੇ ਤੇ,
ਹਰੇ ਹੋਏ ਤਾਂ ਤੂੰ ਕੋਈ ਦੁਬਾਰੇ ਕਰਾ ਵੀ ਤੈਨੂੰ।
ਆਹੋ ਹਰਾ, ਜਦੋਂ ਹਰ ਜੇ ਬੰਦਾ ਉਦੋਂ ਹੀ
ਤਾਂ ਹਾਂ ਦਾਵਾ ਕਰੂੰਗੀ ਹਜੇ। ਹਾਂ।
ਆਈ
ਜੇ ਕੋਈ ਕੰਮ ਹੋਇਆ ਸਾਨੂੰ ਦੱਸ ਦੀ, ਕਰ
ਕਹਿੰਦਾ ਹੁੰਦਾ ਹੈ।
ਆ ਦੇਖ ਲੈ ਰਾਜਵੀਰ,
ਦਾਂਗੇ।
ਦੇਖ ਕਿਵੇਂ ਗਲ ਪੈਂਦੀ ਫਿਰਦੀ ਐ ਹੁਣ।
ਉਹ ਹਰੇ ਹੋਏ ਦਾ ਗਾਲੀ ਪੈਂਦੇ ਹੁੰਦੇ ਫਿਰ।
ਆਹੋ, ਜਿਵੇਂ ਕਹਿੰਦੇ ਨਾ ਮਰਿਆ ਸੱਪ ਗਲ ਪੈਣ ਨੂੰ ਫਿਰਦਾ ਹੈ।
ਹਾਂ, ਉਹ ਤਾਂ ਉੱਠ ਕੇ ਟੱਪਦੀ ਸੀਗੀ, ਆਪਾਂ ਮੂਹਰੋਂ ਟੱਕਰ ਗਏ।
ਹਾਂ, ਹਜੇ ਤਾਂ ਇਹ ਆਥਣੇ ਹੀ ਨਹੀਂ ਪਤਾ ਰਾਤ ਨੂੰ ਲੜਾਈ ਕਰਵਾ ਦੇ ਵੀ ਇਹਨਾਂ ਨੇ ਘਪਲਾ ਕਰ ਲਿਆ।
ਤਾਈ ਕਿਤੇ ਘਰੇ ਜਾ ਕੇ ਕਿਤੇ ਫਾਹਾ ਫੂਹਾ ਨਾ ਲੈ ਲੈ।
ਉਹ ਕੁਛ ਨਹੀਂ ਹੁੰਦਾ, ਆਪਾਂ ਬੋਲਣਾ ਨਹੀਂ ਹੈਗਾ।
ਕਿਧਰੇ ਨਹੀਂ ਮਰਦੀ, ਇਹ ਜਿਹਾ ਬੰਦਾ ਨਹੀਂ ਮਰਦਾ ਹੁੰਦਾ ਪੈਸੇ ਖਾਣ ਵਾਲਾ।
ਜੇ ਲੜਾਈ ਵੀ ਕਰਨਾ ਆਪਾਂ ਤਾਂ ਵੀ ਨਹੀਂ ਬੋਲਣਾ। ਹੂੰ
ਹਾਰ ਬੰਦੇ ਤੋਂ ਕਈ ਵਾਰ ਬੰਦੇ ਤੋਂ ਹਾਰ ਬਰਦਾਸ਼ਤ ਨਹੀਂ ਹੁੰਦੀ।
ਆਹੋ, ਦੇਖ ਹਾਰ ਤਾਂ ਝੱਲਣੀ ਔਖੀ ਹੁੰਦੀ ਹੈ, ਝੱਲੇ ਨਾ ਝੱਲੇ ਆਪਾਂ ਨੂੰ ਕੋਈ ਉਹ ਨਹੀਂ।
ਹਾਰ ਚੱਲਣੀ ਬਹੁਤ ਔਖੀ ਹੈਗੀ।
ਦੇਖ ਸਰਪੰਚਣੀ ਹੁਣ ਬਣਾਤਾ ਤੈਨੂੰ ਸਰਪੰਚਣੀ, ਆ ਗਲੀ ਦੇਖ ਲੈ ਸਾਡੀ ਹੁਣ।
ਹਾਂ, ਗਲੀ ਸਭ ਤੋਂ ਪਹਿਲਾਂ ਸਾਡੀ ਗਲੀ
ਇਹ ਹੁਣ ਆਪਾਂ ਸਾਰਿਆਂ ਨਾਲੋਂ ਪਹਿਲਾਂ ਆਪਾਂ ਆਪਦੀ ਗਲੀ ਪੱਕੀ ਕਰਾਂਗੇ।
ਹਾਂ, ਆਹੋ, ਬਸ ਗਲੀ ਪੱਕੀ ਹੋਣੀ ਚਾਹੀਦੀ ਹੈ,
ਗਲੀ ਪੱਕੀ ਕਰਨ ਵਾਸਤੇ ਤਾਂ ਸਰਪੰਚ ਬਣੇ ਆ।
ਤਾਈ ਤੋਂ ਤਾਂ ਹੀ ਸਰਪੰਚੀ ਬਣੀ ਹੈ।
ਨਾਲੀਆਂ ਵਧੀਆ ਹੋਣੀਆਂ ਚਾਹੀਦੀਆਂ ਸਾਡੀਆਂ। ਤੇ ਪਹਿਲਾਂ ਹੁਣ ਤੈਨੂੰ ਚਾਹ ਪਿਆ ਕੇ ਤੋਰਾਂਗੇ ਘਰੇ, ਚੱਲ ਸਾਡੇ ਘਰੇ
ਆਜੋ ਆਜੋ, ਭੁੱਖ ਲੱਗੀ ਪਈ ਹੈ ਤੜਕੇ ਦੀ।
ਚਲੋ। ਸਰਪੰਚਣੀ ਜਿੰਦਾਬਾਦ, ਰਾਜਵੀਰ ਸਰਪੰਚਣੀ ਜਿੰਦਾਬਾਦ ਜਿੰਦਾਬਾਦ।
ਰਾਜਵੀਰ ਜਿੰਦਾਬਾਦ, ਰਾਜਵੀਰ ਜਿੰਦਾਬਾਦ, ਰਾਜਵੀਰ ਜਿੰਦਾਬਾਦ।
ਥੱਕ ਗਏ ਅੱਜ ਤਾਂ, ਹਾਏ ਹਾਏ, ਇਹ ਤਾਂ ਢੂਹੀ ਦੁਖਣ ਲੱਗ ਗਈ। ਚਲੋ ਮਿੰਟ ਆਰਾਮ ਕਰੀਏ, ਏਸੀ ਵਾਲੇ ਕਮਰੇ 'ਚ ਚੱਲੋ। ਲੱਡੂ ਲੂਡੂ ਲਿਆਓ ਡੱਬੇ ਕੱਢ ਕੇ।
Wakhri Soch channel ਦੀ ਟੀਮ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖੀ ਹੈ, ਤੁਹਾਨੂੰ ਪਤਾ ਲੱਗ ਹੀ ਗਿਆ ਹੋਵੇਗਾ ਕੀ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।